ਨਰਸਰੀ ਦੇ ਜਵਾਕ ਨੇ ਪੇਪਰ ਸ਼ੀਟ ਉੱਤੇ ਸੁਸੂ ਕਰਤਾ, ਬਾਥਰੂਮ ਕਰਤਾ। ਮੈਡਮ ਬੋਲਦੀ ਹੈ, ਕਹਿੰਦੀ ਬੇਟਾ ਕੀ ਕੀਤਾ ਹੈ? ਉਹ ਬੋਲਦਾ ਵਿਚਾਰਾ ਡਰ ਕੇ ਜੇ, ਕਹਿੰਦਾ ਮੇਰੀ ਮੰਮੀ ਨੇ ਕਿਹਾ ਤੀ ਜਿਹੜਾ ਕੁਛ ਪਹਿਲਾਂ ਹੁੰਦਾ ਹੋਇਆ ਉਹ ਪਹਿਲਾਂ ਕਰੀਂ। ਘਰ ਵਾਲੀ ਕਹਿੰਦੀ ਤੁਸੀਂ ਮੇਰਾ ਜਨਮ ਦਿਨ ਕਿਵੇਂ ਭੁੱਲ ਗਏ? ਘਰ ਵਾਲਾ ਕਹਿੰਦਾ ਲੈ ਤੇਰਾ ਜਨਮ ਦਿਨ ਕਦੇ ਮੈਂ ਭੁੱਲ ਸਕਦਾ? ਕਹਿੰਦਾ ਮੈਂ ਤਾਂ ਇਹ ਸੋਚ ਰਿਹਾ ਵੀ ਤੈਨੂੰ ਦੇਖ ਕੇ ਲੱਗ ਹੀ ਨਹੀਂ ਰਿਹਾ ਵੀ ਤੇਰੀ ਉਮਰ ਵੀ ਵੱਧ ਰਹੀ ਹੈ। ਘਰ ਵਾਲੀ ਖੁਸ਼ ਹੋ, ਸੱਚੀ ਜੀ? ਕਹਿੰਦੀ ਲੱਗ ਹੀ ਨਹੀਂ ਰਿਹਾ, ਤੁਹਾਡੇ ਲਈ ਖੀਰ ਲੈ ਕੇ ਆਵਾਂ? ਘਰ ਵਾਲਾ ਕਹਿੰਦਾ ਹਾਂ ਹਾਂ ਲੈ ਕੇ। ਜਦੋਂ ਉੱਧਰ ਗਈ, ਘਰ ਵਾਲਾ ਬੋਲਦਾ ਉਹਦੇ ਮਨ ਦੇ ਵਿੱਚ, ਸ਼ੁਕਰ ਹੈ ਕਹਿੰਦਾ ਮੌਕੇ ਤੇ ਕੋਈ ਗੱਲ ਆ ਗਈ, ਕਹਿੰਦਾ ਬਹਾਨਾ ਆ ਗਿਆ, ਨਹੀਂ ਤਾਂ ਕਹਿੰਦਾ ਅੱਜ ਰੋਟੀ ਚੱਕ ਕੇ ਖਾਣੀ ਪੈਂਦੀ। ਇੱਕ ਵਾਰ ਇੱਕ ਯੂਰਪੀਅਨ ਕੁੱਤਾ ਆਪ ਦਾ ਦੇਸ਼ ਛੱਡ ਕੇ ਇੰਡੀਆ ਦੇ ਵਿੱਚ ਰਹਿਣ ਲਈ ਆ ਗਿਆ ਪੱਕਾ। ਤਾਂ ਉਹਨੂੰ ਆਪ ਦਾ ਦੇਸ਼ ਛੱਡਣ ਦਾ ਕਾਰਨ ਪੁੱਛਿਆ ਗਿਆ ਵੀ ਤੂੰ ਇੰਡੀਆ ਦੇ ਵਿੱਚ ਹੀ ਰਹਿਣ ਲਈ ਕਿਉਂ ਆਇਆ? ਤਾਂ ਉਹਨੇ ਕੁੱਤੇ ਨੇ ਜਵਾਬ ਦਿੱਤਾ, ਕਹਿੰਦਾ ਬਾਹਰਲੇ ਦੇਸ਼ਾਂ ਦੇ ਵਿੱਚ ਖਾਣਾ ਪਾਣੀ, ਹਵਾ ਪਾਣੀ, ਸਾਫ਼ ਸੁਥਰਾ ਮਾਹੌਲ, ਰਹਿਣ ਲਈ ਸਾਰਾ ਕੁਝ ਵਧੀਆ, ਇੰਡੀਆ ਤੋਂ ਬਿਹਤਰ ਨੇ ਸਾਰੀਆਂ ਚੀਜ਼ਾਂ ਉੱਥੇ ਕਰ, ਪਰ ਕਹਿੰਦਾ ਜਿਹੜੀ ਇੰਡੀਆ ਦੇ ਵਿੱਚ ਭੌਂਕਣ ਦੀ ਆਜ਼ਾਦੀ ਆ ਨਾ, ਉਹ ਕਿਸੇ ਹੋਰ ਦੇਸ਼ ਦੇ ਵਿੱਚ ਹੈ ਨਹੀਂ। ਗੱਲ ਸਮਝ ਜਿਓ। ਇੱਕ ਸ਼ਰਾਬੀ ਮਰ ਗਿਆ ਤੇ ਸਵਰਗਾਂ ਦੇ ਵਿੱਚ ਘੁੰਮ ਰਿਹਾ ਸੀ। ਬਹੁਤ ਦੇਰ ਘੁੰਮਣ ਤੋਂ ਬਾਅਦ ਉਹਨੂੰ ਜਮਰਾਜ ਟੱਕਰ ਗਏ। ਕਹਿੰਦਾ ਜੀ ਮੈਂ ਤਾਂ ਕਹਿੰਦਾ ਡੇਲੀ ਡੱਕਦਾ ਸੀ ਦਾਰੂ ਨਾਲ, ਕਹਿੰਦਾ ਰੋਜ਼ ਪੀਂਦਾ ਸੀ, ਫਿਰ ਮੈਨੂੰ ਕਹਿੰਦਾ ਸਵਰਗ ਕਿਵੇਂ ਮਿਲ ਗਿਆ? ਕਹਿੰਦਾ ਤੂੰ ਜਿਹੜਾ ਨਾ ਡੇਲੀ ਬਿਨਾਂ ਰੋਟੀ ਖਾਦੇ ਸੌਂ ਜਾਂਦਾ ਸੀ ਸਲਾਦ ਖਾ ਕੇ, ਉਹਨੂੰ ਟੈਕਨੋਲੋਜੀ ਨੇ ਵਰਤਾਂ ਚ ਗਿਣ ਲਿਆ, ਇਸੇ ਕਰਕੇ ਤੈਨੂੰ ਸਵਰਗ ਮਿਲ ਗਿਆ। ਰਾਵਣ ਨੂੰ ਕਚਹਿਰੀਆਂ 'ਚ ਲਿਆਂਦਾ ਗਿਆ ਤੇ ਉਹਨੂੰ ਕਿਹਾ ਗਿਆ ਗੀਤਾ ਤੇ ਹੱਥ ਰੱਖ। ਉਹ ਕਹਿੰਦਾ ਨਾ, ਪਹਿਲਾਂ ਮੈਂ ਸੀਤਾ ਤੇ ਹੱਥ ਰੱਖਿਆ ਸੀ, ਕਹਿੰਦਾ ਕਿੱਡਾ ਵੱਡਾ ਮੈਟਰ ਹੋ ਗਿਆ ਸੀ। ਨਾ, ਕਹਿੰਦਾ I am not interested. ਮੈਂ ਸੂਰਜ ਨੂੰ ਪੁੱਛਿਆ ਹਜੇ ਤਾਂ ਗਰਮੀ ਸ਼ੁਰੂ ਵੀ ਨਹੀਂ ਹੋਈ, ਹੁਣੀ ਤੀਹ ਚਾਲੀ ਡਿਗਰੀ ਕਰ ਰੱਖਿਆ। ਸੂਰਜ ਕਹਿੰਦਾ ਰੁਕ ਜਾ ਹਜੇ, ਹਜੇ ਤਾਂ ਕਹਿੰਦਾ ਪਾਰਟੀ ਸ਼ੁਰੂ ਹੋਈ ਹੈ। ਅੱਜ ਦਾ ਗਿਆਨ: ਏਅਰ ਹੋਸਟੈਸ ਹਵਾਈ ਕੰਨਿਆ, ਨਰਸ ਦਵਾਈ ਕੰਨਿਆ, ਟੀਚਰ ਪੜ੍ਹਾਈ ਕੰਨਿਆ, ਵਾਈਫ ਲੜਾਈ ਕੰਨਿਆ। ਅੱਧੀ ਰਾਤ ਨੂੰ ਪੱਪੂ ਦਾਰੂ ਨਾਲ ਡੱਕ ਕੇ ਸੜਕ ਤੇ ਜਾ ਰਿਹਾ ਸੀ, ਉਹਨੂੰ ਪੁਲਿਸ ਵਾਲੇ ਨੇ ਰੋਕ ਲਿਆ। ਉਹ ਕਹਿੰਦਾ ਅੱਧੀ ਰਾਤ ਨੂੰ ਕਿੱਧਰ ਚੱਲਿਆ ਦਾਰੂ ਨਾਲ ਡੱਕ ਕੇ? ਪੱਪੂ ਬੋਲਦਾ, ਕਹਿੰਦਾ ਜੀ ਪ੍ਰਵਚਨ ਸੁਣਨ ਚੱਲਿਆ। ਕਹਿੰਦਾ ਯਾਰ ਜੀ ਅੱਧੀ ਰਾਤ ਨੂੰ ਕਿਹੜਾ ਮਹਾਂਪੁਰਸ਼ ਤੈਨੂੰ ਪ੍ਰਵਚਨ ਸੁਣਾਉਂਦਾ? ਕਹਿੰਦਾ ਜੀ ਨਹੀਂ ਨਹੀਂ, ਪ੍ਰਵਚਨ ਤਾਂ ਕਹਿੰਦਾ ਘਰ ਵਾਲੀ ਸੁਣਾਊ। ਕਰਮਚਾਰੀ ਆਪਦੇ ਬੌਸ ਨੂੰ ਕਹਿੰਦਾ, ਕਹਿੰਦਾ ਜੀ ਤੁਸੀਂ ਵਿਆਹੇ ਹੋਏ ਬੰਦਿਆਂ ਨੂੰ ਕਿਉਂ ਇਕੱਲੇ ਨੌਕਰੀ ਤੇ ਰੱਖਦੇ ਹੋ? ਕਹਿੰਦਾ ਦੇਖੋ, ਪਹਿਲੀ ਗੱਲ ਤਾਂ ਉਹਨਾਂ ਨੂੰ ਬੇਇੱਜ਼ਤੀ ਸਹਿਣ ਦੀ ਆਦਤ ਹੁੰਦੀ ਹੈ, ਦੂਜੀ ਗੱਲ ਉਹਨਾਂ ਨੂੰ ਘਰੇ ਜਾਣ ਦੀ ਕੋਈ ਜਲਦੀ ਨਹੀਂ ਹੁੰਦੀ।
ਕੁੜੀਆਂ ਨੂੰ ਇੱਕ ਗੱਲ ਕਹਾਂ, ਹੁਣ ਜਿਹੜਾ ਟ੍ਰੈਂਡ ਆ ਨਾ ਜੁੱਤੀ ਚੱਕਣ ਵਾਲਾ, ਇਹਨੂੰ ਥੋੜਾ ਜਿਹਾ ਬਦਲੋ। ਹੁਣ ਵਿਆਹ ਵਾਲੇ ਮੁੰਡੇ ਦਾ ਮੋਬਾਈਲ ਚੱਕਿਆ ਕਰੋ, ਦੇਖਿਓ ਮੂੰਹ ਮੰਗੇ ਪੈਸੇ ਮਿਲਿਆ ਕਰਨਗੇ। ਨਵਾਂ ਨਵਾਂ ਵਿਆਹ ਹੋਇਆ, ਘਰ ਵਾਲੀ ਨੇ ਪਹਿਲੀ ਵਾਰ ਰੋਟੀ ਪਾਣੀ ਬਣਾਇਆ। ਘਰ ਵਾਲਾ ਖਾ ਰਿਹਾ ਸੀ, ਪਰ ਸਬਜ਼ੀ ਦੇ ਵਿੱਚ ਮਿਰਚ ਬਹੁਤ ਜ਼ਿਆਦਾ ਤੇਜ਼ ਸੀ, ਪਰ ਉਹ ਮਾਹੌਲ ਨੂੰ ਵਿਗਾੜਨਾ ਨਹੀਂ ਸੀ ਚਾਹੁੰਦਾ, ਇਸ ਕਰਕੇ ਉਹਨੇ ਕਹਿਤਾ ਵੀ ਸਬਜ਼ੀ ਕਹਿੰਦਾ ਬਹੁਤ ਸਵਾਦ ਬਣੀ ਹੈ। ਘਰ ਵਾਲੀ ਕਹਿੰਦੀ ਫਿਰ ਤੁਸੀਂ ਰੋ ਕਿਉਂ ਰਹੇ ਹੋ? ਘਰ ਵਾਲਾ ਕਹਿੰਦਾ ਇਹ ਤਾਂ ਖੁਸ਼ੀ ਦੇ ਹੰਝੂ ਨੇ। ਘਰ ਵਾਲੀ ਕਹਿੰਦੀ ਸਬਜ਼ੀ ਹੋਰ ਪਾਵਾਂ? ਨਾ ਨਾ ਨਾ, ਕਹਿੰਦਾ ਹੋਰ ਇੰਨੀ ਖੁਸ਼ੀ ਵੀ ਸਹਾਰੀ ਨਹੀਂ ਜਾਣੀ। ਕੀ ਮੁੰਡਿਓ ਤੁਹਾਡੀ ਕੋਈ ਸਹੇਲੀ ਹੈਗੀ ਹੈ? ਜਾਂ ਹਰੇਕ ਕੁੜੀ ਤੁਹਾਨੂੰ ਦੇਖ ਕੇ ਭਾਈ ਕਹਿ ਦਿੰਦੀ ਹੈ? ਜਾਂ ਕੋਈ ਸੋਸ਼ਲ ਮੀਡੀਆ ਤੇ ਤੁਹਾਡੀ ਕੋਈ ਫਰੈਂਡ ਹੀ ਹੋਵੇ? ਜੇ ਇਹਨਾਂ ਵਿੱਚੋਂ ਕੋਈ ਵੀ ਤੁਹਾਡੇ ਕੋਲੇ ਸਹੂਲਤ ਨਹੀਂ ਨਾ, ਤਾਂ ਘਬਰਾਉਣ ਦੀ ਲੋੜ ਨਹੀਂ। ਗੂਗਲ ਤੇ ਜਾਓ, ਉੱਥੇ ਲੌਗਇਨ ਕਰੋ ਡਬਲਯੂ ਡਬਲਯੂ ਡੋਟ ਹਾਏ ਰੱਬਾ ਚੱਕ ਲੈ ਡੋਟ ਕਾਮ, ਕੁਛ ਨਹੀਂ ਬਣਨਾ। ਇੱਕ ਸਾਧੂ ਨੇ ਮੈਨੂੰ ਰਾਹ ਦੇ ਵਿੱਚ ਰੋਕ ਲਿਆ, ਮੈਨੂੰ ਕਹਿੰਦਾ ਬੱਚਾ ਤੈਨੂੰ ਸਵਰਗ ਮਿਲੂਗਾ। ਕਹਿੰਦਾ ਲਿਆ ਹੁਣ ਮੇਰੀ ਭੇਟਾ ਦੇ। ਮੈਂ ਕਿਹਾ ਚੱਕ ਬਾਬਾ ਦਿੱਲੀ ਚੱਕ, ਭੇਟਾ ਦੇ ਵਿੱਚ ਤੈਨੂੰ ਦਿੱਲੀ ਦਿੱਤੀ। ਕਹਿੰਦਾ ਲੈ ਦਿੱਲੀ ਕਿਹੜਾ ਤੇਰੀ ਹੈ ਜਿਹੜੀ ਮੈਨੂੰ ਦੇਈ ਜਾਂਦਾ? ਮੈਂ ਕਿਹਾ ਫਿਰ ਸਵਰਗ ਕਿਹੜਾ ਤੇਰੇ ਪਿਓ ਦਾ ਜਿਹੜਾ ਇੱਥੇ ਪਲਾਟ ਕੱਟੀ ਜਾਂਦਾ? ਜੈਸੇ ਨੂੰ ਤੈਸਾ। ਇੱਕ ਬੰਦੇ ਨੇ ਬੜੀ ਸੀਰੀਅਸ ਨਾਲ ਮੈਨੂੰ ਕਿਹਾ, ਕਹਿੰਦਾ ਮੈਂ ਤੈਨੂੰ ਇੱਕ ਚੀਜ਼ ਸੁਣਾਉਣਾ, ਕਹਿੰਦਾ ਤੂੰ ਵਾਹ ਵਾਹ ਕਰੀ। ਮੈਂ ਕਿਹਾ ਠੀਕ ਆ। ਕਹਿੰਦਾ ਪੱਖਾ ਚੱਲੇ ਤਾਂ ਹਵਾ ਦਿੰਦਾ। ਮੈਂ ਕਿਹਾ ਵਾਹ ਵਾਹ। ਕਹਿੰਦਾ ਪੱਖਾ ਚੱਲੇ ਤਾਂ ਹਵਾ ਦਿੰਦਾ। ਮੈਂ ਕਿਹਾ ਵਾਹ ਵਾਹ। ਮੈਂ ਕਿਹਾ ਅੱਗੇ। ਕਹਿੰਦਾ ਵੀਰੇ ਜੇ ਪੱਖਾ ਚੱਲੂ ਹਵਾ ਹੀ ਦਊ, ਕਿਹੜਾ ਰਸਗੁੱਲੇ ਦਊ। ਵਿਆਹ ਕੀ ਆ? ਵਿਆਹ ਇੱਕ ਖੂਬਸੂਰਤ ਜੰਗਲ ਹੈ ਜਿੱਥੇ ਬਹਾਦਰ ਸ਼ੇਰਾਂ ਦਾ ਸ਼ਿਕਾਰ ਹਿਰਨਾਂ ਦੁਆਰਾ ਕੀਤਾ ਜਾਂਦਾ। ਵਿਆਹ ਮਤਲਬ ਸੁਣਦੇ ਹੋ ਜੀ ਤੋਂ ਲੈ ਕੇ ਬੋਲਾ ਹੋ ਗਿਆ ਉੱਥੋਂ ਤੱਕ ਦਾ ਸਫ਼ਰ, ਜਾਨ ਕਿੱਥੇ ਰਹਿ ਗਈ ਉੱਥੋਂ ਤੋਂ ਲੈ ਕੇ ਕਿੱਥੇ ਮਰ ਗਈ ਉੱਥੋਂ ਤੱਕ ਦਾ ਸਫ਼ਰ। ਤੁਸੀਂ ਮੈਨੂੰ ਕਰਮਾਂ ਨਾਲ ਮਿਲੇ ਹੋ, ਉੱਥੋਂ ਤੋਂ ਲੈ ਕੇ ਮੇਰੇ ਕਰਮ ਫੁੱਟੇ ਸੀ ਜਿਹੜੇ ਮੈਨੂੰ ਤੂੰ ਮਿਲ ਗਈ। ਵਿਆਹ ਕਸ਼ਮੀਰ ਵਰਗਾ, ਦੇਖਣ ਨੂੰ ਤਾਂ ਸੋਹਣਾ ਲੱਗਦਾ, ਪਰ ਹਮੇਸ਼ਾ ਗੰਭੀਰ ਮਾਹੌਲ ਬਣਿਆ ਰਹਿੰਦਾ, ਲੜਾਈ ਕਦੇ ਵੀ ਹੋ ਸਕਦੀ ਹੈ। ਘਰ ਵਾਲੀ ਬੋਲਦੀ ਹੈ ਘਰ ਵਾਲੇ ਨੂੰ, ਕਹਿੰਦੀ ਜੀ ਤੁਸੀਂ ਬਹੁਤ ਭੋਲੇ ਹੋ, ਤੁਹਾਨੂੰ ਹਰ ਕੋਈ ਬੇਵਕੂਫ ਬਣਾ ਦਿੰਦਾ। ਘਰ ਵਾਲਾ ਬੋਲਦਾ, ਕਹਿੰਦਾ ਹਾਂ ਸ਼ੁਰੂਆਤ ਤਾਂ ਤੇਰੇ ਪਿਓ ਨੇ ਕਰੀ ਹੈ। ਯਾਰ ਮੈਂ ਰੋਜ਼ ਰਾਤ ਨੂੰ ਨਾ ਭੀਸ਼ਮ ਪਿਤਾਮਾ ਦੀ ਤਰ੍ਹਾਂ ਸਵੇਰੇ ਜਲਦੀ ਉੱਠਣ ਦੀ ਪ੍ਰਤੀਗਿਆ ਲੈ ਕੇ ਸੌਂਦਾ। ਸਵੇਰੇ ਪਤਾ ਨਹੀਂ ਮੇਰੇ ਚ ਕੁੰਭਕਰਨ ਦੀ ਆਤਮਾ ਕਿੱਥੋਂ ਆ ਜਾਂਦੀ ਹੈ, ਉੱਠੇ ਨਹੀਂ ਜਾਂਦਾ। ਪਿੰਡ ਵਿੱਚ ਇੱਕ ਬਜ਼ੁਰਗ ਦੇ ਮਰ ਜਾਣ ਤੇ ਸਕੂਲ ਤੋਂ ਛੁੱਟੀ ਕਰਤੀ। ਸਕੂਲ ਤੋਂ ਆਉਂਦੇ ਟਾਈਮ ਦੋ ਜਵਾਕਾਂ ਨੂੰ ਦੋ ਬਜ਼ੁਰਗ ਦਿਖੇ। ਇੱਕ ਜਵਾਕ ਬੋਲਦਾ ਦੂਜੇ ਨੂੰ, ਕਹਿੰਦਾ ਉਹ ਦੇਖੋ ਦੋ ਛੁੱਟੀਆਂ ਹੋਰ ਆਉਂਦੀਆਂ। ਮੱਛਲੀ ਜਲ ਕੀ ਰਾਣੀ ਹੈ, ਇਹਦਾ ਨਵਾਂ ਵਰਜਨ ਆ ਗਿਆ। ਘਰ ਵਾਲੀ ਘਰ ਦੀ ਰਾਣੀ ਐ, ਕਰਦੀ ਆਪਣੀ ਮਨਮਾਨੀ ਐ, ਮਾੜੀ ਜੀ ਗੱਲ ਤੇ ਚਿੜ ਜਾਊਗੀ, ਸ਼ਾਪਿੰਗ ਕਰਾ ਦੋ ਖਿਲ ਜਾਊਗੀ।
ਨੌਕਰ ਕਹਿੰਦਾ, ਸੇਠ ਜੀ ਮੈਨੂੰ ਛੁੱਟੀ ਚਾਹੀਦੀ ਆ, ਮੈਂ ਪਿੰਡ ਜਾਣਾ। ਸੇਠ ਕਹਿੰਦਾ ਠੀਕ ਆ। ਕਹਿੰਦਾ ਕੀ ਕਰਨ ਜਾਣਾ ਪਿੰਡ? ਕਹਿੰਦਾ ਜੀ ਮੇਰਾ ਵਿਆਹ ਰੱਖਿਆ ਹੋਇਆ, ਮੈਂ ਤਾਂ ਜਾਣਾ। ਸੇਠ ਕਹਿੰਦਾ ਠੀਕ ਆ, ਕਿੰਨੇ ਦਿਨਾਂ ਦੀ ਛੁੱਟੀ ਚਾਹੀਦੀ ਆ? ਕਹਿੰਦਾ ਜੀ ਇਹ ਤਾਂ ਘਰ ਵਾਲੀ ਦਾ ਚਿਹਰਾ ਦੇਖਣ ਤੋਂ ਬਾਅਦ ਮੈਂ ਤੈਅ ਕਰੂੰ। ਸ਼ੁਕਰ ਹੈ ਸ਼ੁਕਰ ਹੈ WhatsApp Hindi ਦੇ ਵਿੱਚ ਨਹੀਂ ਹੈਗਾ, ਨਹੀਂ ਤਾਂ ਲਾਸਟ ਸੀਨ ਅੰਤਮ ਦਰਸ਼ਨ ਅਖਵਾਇਆ ਕਰਦਾ। ਯਾਰ ਬੇਇੱਜ਼ਤੀ ਇਸ ਤਰੀਕੇ ਦੀ ਵੀ ਹੁੰਦੀ ਹੈ। ਘਰ ਵਾਲਾ ਕਹਿੰਦਾ ਮੈਨੂੰ ਤਾਂ ਦੂਰ ਦੂਰ ਤੋਂ ਰਿਸ਼ਤੇ ਆਉਂਦੇ ਸੀ। ਘਰ ਵਾਲੀ ਬੋਲਦੀ ਆ, ਹਾਂ ਕਹਿੰਦੀ ਪਤਾ ਹੀ ਸੀ ਨੇੜੇ ਵਾਲਿਆਂ ਨੂੰ ਤੇਰੀਆਂ ਕਰਤੂਤਾਂ ਪਤਾ ਸੀ, ਤਾਂ ਹੀ ਉਹ ਆਉਂਦੇ ਸੀ ਦੂਰੋਂ। ਮਰਦਾਂ ਨੇ ਯੁੱਧ ਜਿੱਤੇ, ਧਰਤੀ ਜਿੱਤੀ, ਸਮੁੰਦਰ ਜਿੱਤੇ, ਅਸਮਾਨ ਜਿੱਤੇ, ਤੇ ਔਰਤਾਂ ਨੇ ਮੇਕਅਪ ਕਰਕੇ ਮਰਦਾਂ ਨੂੰ ਜਿੱਤ ਲਿਆ। ਮੈਂ ਬਾਪੂ ਨੂੰ ਕਿਹਾ, ਬਾਪੂ ਅੱਜ ਮੈਂ ਸਕੂਲ ਨਾ ਜਾਵਾਂ ਜਾਂ ਸਕੂਲੋਂ ਜਾ ਕੇ ਮੁੜ ਆਉਣਾ? ਬਾਪੂ ਬੋਲਦਾ, ਕਹਿੰਦਾ ਤੈਨੂੰ ਟੁੱਟੀ ਚੱਪਲ ਨਾਲ ਕੁੱਟਾਂ ਕਾ ਚੱਪਲ ਦੇ ਟੁੱਟਣ ਤੱਕ ਕੁੱਟੀ ਜਾਵਾਂ? ਘਰ ਵਾਲੀ ਬੋਲਦੀ ਹੈ ਘਰ ਵਾਲੇ ਨੂੰ, ਕਹਿੰਦੀ ਜੀ ਸੁਣਦੇ ਹੋ, ਕਹਿੰਦੀ ਖੁਸ਼ ਨਸੀਬ ਨੂੰ ਅੰਗਰੇਜ਼ੀ ਦੇ ਵਿੱਚ ਕੀ ਕਹਿੰਦੇ ਨੇ? ਘਰ ਵਾਲਾ ਬੋਲਦਾ ਅਨਮੈਰਿਡ। ਕਹਿੰਦਾ ਬਾਬੂ ਬੋਲਦਾ, ਕਹਿੰਦਾ ਅੱਜ ਮੇਰੀ ਕੁੱਤੀ ਨੇ ਆਂਡਾ ਦਿੱਤਾ। ਰਾਜੂ ਬੋਲਦਾ, ਕਹਿੰਦਾ ਯਾਰ ਕਿਉਂ ਗੱਪ ਮਾਰਦਾ, ਕੁੱਤੀ ਕਿਵੇਂ ਆਂਡਾ ਦਊ? ਬਾਬੂ ਬੋਲਦਾ, ਕਹਿੰਦਾ ਇਹ ਮੇਰਾ ਸਟਾਈਲ ਹੈ, ਮੈਂ ਆਪਦੀ ਮੁਰਗੀ ਦਾ ਨਾਂ ਕੁੱਤੀ ਰੱਖਿਆ ਹੋਇਆ। ਅੱਜ ਦੇ ਇਸ ਘੁਟਣ ਭਰੇ ਮਾਹੌਲ ਦੇ ਵਿੱਚ ਨਾ ਸਿਰਫ ਕਸਟਮਰ ਕੇਅਰ ਵਾਲੀ ਆ ਜਿਹੜੀ ਗਰੀਬ ਤੋਂ ਗਰੀਬ ਬੰਦੇ ਨੂੰ ਵੀ ਇੰਨੀ ਇੱਜ਼ਤ ਦਿੰਦੀ ਆ ਵੀ ਵੀਆਈਪੀ ਵਾਲੀ ਫੀਲਿੰਗ ਲਿਆਉਣ ਲਾਉਂਦੀ ਆ। ਮੇਰਾ ਦੋਸਤ ਰਾਹੁਲ ਬਾਬੇ ਦੇ ਕੋਲੇ ਗਿਆ, ਕਹਿੰਦਾ ਬਾਬਾ ਜੀ ਵਿਵਾਹਿਕ ਜੀਵਨ ਲਈ, ਸੁਖੀ ਜੀਵਨ ਲਈ ਕੋਈ ਮੰਤਰ ਦੱਸੋ। ਬਾਬਾ ਬੋਲਦਾ, ਕਹਿੰਦਾ ਬੱਚਾ ਜਦ ਤੱਕ ਮੂੰਹ ਬੰਦ ਰੱਖੇਗਾ ਤੇ ਪਰਸ ਦਾ ਮੂੰਹ ਖੁੱਲਾ ਰੱਖੇਗਾ ਉਦੋਂ ਤੱਕ ਕਿਰਪਾ ਹੁੰਦੀ ਰਹੂ। ਘਰ ਵਾਲੀ ਕਹਿੰਦੀ ਆ ਬੰਦੂਕ ਲੈ ਕੇ ਕਿਉਂ ਦਰਵਾਜ਼ੇ ਤੇ ਖੜਾ ਹੈ? ਘਰ ਵਾਲਾ ਕਹਿੰਦਾ ਮੈਂ ਚੱਲਿਆ ਸ਼ੇਰ ਦਾ ਸ਼ਿਕਾਰ ਕਰਨ। ਘਰ ਵਾਲੀ ਬੋਲਦੀ ਹੈ, ਕਹਿੰਦੀ ਫਿਰ ਜਾਂਦਾ ਕਿਉਂ ਨਹੀਂ? ਘਰ ਵਾਲਾ ਬੋਲਦਾ, ਕਹਿੰਦਾ ਬਾਹਰ ਕੁੱਤਾ ਖੜਾ ਹੈ। ਵਿਆਹ ਕੀ ਹੁੰਦਾ ਹੈ ਇਹ ਸਮਝਣ ਲਈ ਇੱਕ ਵਿਗਿਆਨੀ ਨੇ ਵਿਆਹ ਕਰਵਾ ਲਿਆ। ਹੁਣ ਉਹਨੂੰ ਇਹ ਨਹੀਂ ਸਮਝ ਆ ਰਿਹਾ ਵੀ ਵਿਗਿਆਨ ਕੀ ਹੁੰਦਾ ਹੈ। ਇੱਕ ਸ਼ਾਇਰ ਡਾਕਟਰ ਬਣ ਗਿਆ। ਹੁਣ ਦੇਖੋ ਦਵਾਈ ਕਿਵੇਂ ਸਮਝਾ ਰਿਹਾ। ਦਿਲ ਮੇਰਾ ਟੁੱਟ ਗਿਆ ਜਦੋਂ ਉੱਠੀ ਉਹਦੀ ਡੋਲੀ, ਸਵੇਰੇ ਦੁਪਹਿਰੇ ਸ਼ਾਮ ਸਿਰਫ ਇੱਕ ਗੋਲੀ। ਦਿਲ ਮੇਰਾ ਪਿਆਰ ਕਰਨ ਲਈ ਹਮੇਸ਼ਾ ਰਜ਼ਾਮੰਦ ਰਹੇਗਾ, ਐਤਵਾਰ ਨੂੰ ਮੈਡੀਕਲ ਬੰਦ ਰਹੇਗਾ। ਬਈ ਸਭ ਤੋਂ ਪਵਿੱਤਰ ਚੀਜ਼ ਤਾਂ ਮੋਬਾਈਲ ਹੈ। ਬਾਥਰੂਮ, ਹਸਪਤਾਲ, ਸ਼ਮਸ਼ਾਨ ਘਾਟ 'ਚ ਜਾਣ ਤੋਂ ਬਾਅਦ ਵੀ ਬਿਨਾਂ ਨਹਾਏ ਧੋਏ ਇਹ ਮੰਦਰਾਂ, ਗੁਰਦੁਆਰਿਆਂ, ਮਸੀਤਾਂ 'ਚ ਤੁਰਿਆ ਫਿਰਦਾ।
ਜਵਾਕਾਂ ਨੂੰ ਕੋਈ ਵੀ ਗੱਲ ਤਰੀਕੇ ਨਾਲ ਸਮਝਾਇਆ ਕਰੋ, ਨਹੀਂ ਤਾਂ ਨਤੀਜਾ ਬਹੁਤ ਗਲਤ ਹੋ ਸਕਦਾ। ਟੂਟੀ ਚੋਂ ਪਾਣੀ ਆਉਂਦਾ ਦੇਖ ਕੇ ਜਵਾਕ ਆਪਦੇ ਪਾਪੇ ਨੂੰ ਕਹਿੰਦਾ, ਪਾਪੇ ਪਾਣੀ ਕਿੱਥੋਂ ਆਉਂਦਾ? ਉਹਦਾ ਪਾਪਾ ਕਹਿੰਦਾ, ਇਹ ਨਹਿਰ ਚੋਂ ਆਉਂਦਾ। ਫਿਰ ਕਹਿੰਦਾ, ਪਾਪੇ ਮੈਂ ਨਹਿਰ ਦੇਖਣੀ ਹੈ। ਉਹਦਾ ਪਾਪਾ ਉਹਨੂੰ ਨਹਿਰ ਦੇ ਕੋਲੇ ਲੈ ਗਿਆ। ਜਵਾਕ ਨੇ ਆਪਦੇ ਪਾਪੇ ਨੂੰ ਧੱਕਾ ਮਾਰਿਆ, ਨਹਿਰ 'ਚ ਜਾ ਡਿੱਗਿਆ। ਬਾਅਦ ਚੋਂ ਭੱਜ ਕੇ ਘਰੇ ਆ ਗਿਆ, ਉਹਦੀ ਮਾਂ ਨੂੰ ਬੋਲਦਾ, ਕਹਿੰਦਾ ਮੰਮੀ ਛੇਤੀ ਛੇਤੀ ਟੂਟੀ ਛੱਡ ਦੇ, ਪਾਪਾ ਆਉਣ ਵਾਲਾ ਟੂਟੀ ਚੋਂ। ਇੰਗਲੈਂਡ ਤੇ ਇੰਡੀਆ ਦਾ ਮੈਚ ਚੱਲ ਰਿਹਾ ਸੀ। ਇੰਡੀਆ ਦੇ ਪਲੇਅਰ ਦੇ ਤੇਤੀ ਰਨ ਹੋਣ ਤੇ ਉਹਨੇ ਹੈਲਮਟ ਉਤਾਰਿਆ ਆਪਦਾ, ਰੱਬ ਦਾ ਸ਼ੁਕਰ ਕਰਨ ਲੱਗ ਗਿਆ ਵੀ ਮੇਰੇ ਤੇਤੀ ਰਨ ਬਣ ਗਏ। ਇੰਗਲੈਂਡ ਦਾ ਬੋਲਰ ਉਹਨੂੰ ਬੋਲਦਾ, ਉਹ ਕਹਿੰਦਾ ਤੇਰੀ ਹਜੇ ਤਾਂ ਪੰਜਾਹ ਵੀ ਨਹੀਂ ਹੋਈ, ਤੇਤੀ ਰਨ ਹੀ ਹੋਏ ਨੇ, ਕਹਿੰਦਾ ਤੂੰ ਹੁਣੇ ਆਪਦਾ ਸੈਲੀਬ੍ਰੇਸ਼ਨ ਕਰਨ ਲੱਗ ਗਿਆ। ਉਹ ਬੋਲਦਾ ਪਲੇਅਰ, ਕਹਿੰਦਾ ਵੀਰੇ ਤੂੰ ਸਾਡੇ ਵਾਲੇ ਸਕੂਲਾਂ 'ਚ ਨਹੀਂ ਪੜ੍ਹਿਆ, ਨਹੀਂ ਤੈਨੂੰ ਤੇਤੀ ਨੰਬਰ ਦੀ ਕੀਮਤ ਪਤਾ ਹੁੰਦੀ। ਇੱਕ ਬਿੱਲੀ ਟਰੱਕ ਦੇ ਵਿੱਚ ਵੱਜ ਕੇ ਬੇਹੋਸ਼ ਹੋ ਗਈ। ਇੱਕ ਮੁੰਡਾ ਉਹਨੂੰ ਆਪਦੇ ਘਰੇ ਲਿਆਇਆ ਤੇ ਘਰੇ ਆ ਕੇ ਉਹਨੇ ਉਹਨੂੰ ਪਿੰਜਰੇ 'ਚ ਪਾਤਾ। ਜਦੋਂ ਬਿੱਲੀ ਨੂੰ ਹੋਸ਼ ਆਇਆ, ਉਹ ਬੋਲਦੀ ਆ, ਓ ਮਾਈ ਗੋਡ, ਕਹਿੰਦੀ ਮੈਨੂੰ ਜੇਲ੍ਹ ਹੋ ਗਈ, ਟਰੱਕ ਵਾਲਾ ਕਿਤੇ ਮਰ ਤਾਂ ਨਹੀਂ ਗਿਆ। ਮਾਲਕ ਕਹਿੰਦਾ ਟਾਈਮ ਦੱਸੋ ਕਿੰਨਾ ਹੋ ਗਿਆ। ਨੌਕਰ ਕਹਿੰਦਾ ਜੀ ਮੈਨੂੰ ਤਾਂ ਦੇਖਣਾ ਨਹੀਂ ਆਉਂਦਾ। ਕਹਿੰਦਾ ਯਾਰ ਟਾਈਮ ਪੀਸ 'ਚ ਦੇਖ ਕੇ ਦੱਸ, ਵੱਡੀ ਸੂਈ ਕਿੱਥੇ ਆ, ਛੋਟੀ ਸੂਈ ਕਿੱਥੇ ਆ। ਨੌਕਰ ਬੋਲਦਾ, ਕਹਿੰਦਾ ਜੀ ਦੋਨੇ ਸੂਈਆਂ ਟਾਈਮ ਪੀਸ 'ਚ ਹੀ ਨੇ। ਦੋ ਮੱਛਰ ਪੜ੍ਹਾਈ ਕਰ ਰਹੇ ਸੀ। ਪਹਿਲਾ ਮੱਛਰ ਕਹਿੰਦਾ ਯਾਰ ਮੈਂ ਤਾਂ ਨਾ ਵੱਡਾ ਹੋ ਕੇ ਡਾਕਟਰ ਬਣੂਗਾ। ਦੂਜਾ ਕਹਿੰਦਾ ਯਾਰ ਮੈਂ ਵੱਡਾ ਹੋ ਕੇ ਇੰਜੀਨੀਅਰ ਬਣੂਗਾ। ਐਨੇ ਨੂੰ ਆਂਟੀ ਨੇ ਆਲ ਆਊਟ ਚਲਾਤਾ। ਮੱਛਰ ਬੋਲਦੇ ਆ ਦੋਨੇ, ਕਹਿੰਦਾ ਯਾਰ ਬੁੜੀ ਨੇ ਸਾਰਾ ਕਰੀਅਰ ਖਰਾਬ ਕਰਤਾ। ਵਿਆਹ ਤੋਂ ਬਾਅਦ ਸਵੇਰੇ ਸੱਸ ਬੋਲਦੀ ਆਪਦੀ ਨੂੰਹ ਨੂੰ, ਕਹਿੰਦੀ ਅੱਜ ਤੋਂ ਇਹ ਤੇਰਾ ਘਰ ਹੈ ਤੇ ਮੈਂ ਤੇਰੀ ਮਾਂ। ਉਹਦੀ ਨੂੰਹ ਬੋਲਦੀ ਹੈ, ਕਹਿੰਦੀ ਫੇਰ ਤਾਂ ਮੰਮੀ ਜੀ ਹੋਰ ਸੌਂ ਜਾਵਾਂ ਮੈਂ, ਹਜੇ ਤਾਂ ਸੱਤ ਹੀ ਵਜੇ। ਕਹਿੰਦੀ ਗਿਆਰਾਂ ਵਜੇ ਨੂੰ ਮੇਰੇ ਕਮਰੇ 'ਚ ਚਾਹ ਭੇਜ ਦਿਓ। ਗਧਾ ਕਹਿੰਦਾ ਯਾਰ ਮੇਰਾ ਮਾਲਕ ਨਾ ਮੈਨੂੰ ਬਹੁਤ ਕੁੱਟਦਾ। ਕੁੱਤਾ ਕਹਿੰਦਾ ਫਿਰ ਤੂੰ ਭੱਜ ਕਿਉਂ ਨਹੀਂ ਜਾਂਦਾ ਯਾਰ? ਕਹਿੰਦਾ ਕੀ ਦੱਸਾਂ, ਮੇਰੇ ਮਾਲਕ ਦੀ ਨਾ ਕੁੜੀ ਬਹੁਤ ਸੋਹਣੀ ਆ, ਉਹ ਜਦੋਂ ਪੜ੍ਹਦੀ ਨਹੀਂ ਨਾ ਤਾਂ ਉਹਨੂੰ ਕਹਿ ਦਿੰਦਾ ਜੇ ਨਾ ਪੜ੍ਹੀ ਨਾ ਤੇਰਾ ਵਿਆਹ ਕਿਸੇ ਗਧੇ ਨਾਲ ਕਰ ਦੂੰ। ਕਹਿੰਦਾ ਬਸ ਇਸੇ ਉਮੀਦ ਦੇ ਵਿੱਚ ਟਿਕਿਆ ਹੋਇਆ। ਰਿਸ਼ਤਿਆਂ ਦਾ ਗਣਿਤ, ਪਿਆਰ ਪਲੱਸ ਖਿਆਲ ਪਲੱਸ ਡਰ ਬਰਾਬਰ ਹੈ ਮਾਂ। ਪਿਆਰ ਪਲੱਸ ਡਰ ਬਰਾਬਰ ਹੈ ਪਿਓ। ਪਿਆਰ ਪਲੱਸ ਸਾਥ ਬਰਾਬਰ ਹੈ ਭੈਣ। ਪਿਆਰ ਪਲੱਸ ਲੜਾਈ ਬਰਾਬਰ ਹੈ ਭਰਾ। ਪਿਆਰ ਪਲੱਸ ਜ਼ਿੰਦਗੀ ਬਰਾਬਰ ਹੈ ਦੋਸਤ। ਪਿਆਰ ਪਲੱਸ ਡਰ ਪਲੱਸ ਸਾਥ ਪਲੱਸ ਲੜਾਈ ਪਲੱਸ ਬਰਾਬਰ ਹੈ ਘਰ ਵਾਲੀ। ਘਰ ਵਾਲਾ ਕਹਿੰਦਾ ਮੇਰੀ ਛਾਤੀ 'ਚ ਬਹੁਤ ਦਰਦ ਹੋ ਰਿਹਾ, ਕਹਿੰਦਾ ਛੇਤੀ ਛੇਤੀ ਐਂਬੂਲੈਂਸ ਨੂੰ ਫੋਨ ਕਰ ਦੇ। ਘਰ ਵਾਲੀ ਕਰਦੀਆਂ ਕਰਦੀਆਂ ਕਹਿੰਦੀ ਲਿਆਓ ਦੱਸੋ ਤੁਹਾਡੇ ਫੋਨ ਦਾ ਪਾਸਵਰਡ ਕੀ ਹੈ। ਘਰ ਵਾਲਾ ਬੋਲਦਾ, ਕਹਿੰਦਾ ਨਹੀਂ ਨਹੀਂ ਰਹਿਣ ਦੇ, ਊਂ ਤਾਂ ਹੁਣ ਠੀਕ ਲੱਗ ਰਿਹਾ। ਘਰ ਵਾਲੀ ਦਾ ਪੇਕਿਆਂ ਤੋਂ ਫੋਨ ਆਇਆ, ਕਹਿੰਦੀ ਮੈਂ ਰੱਖੜੀ ਬੰਨ੍ਹਤੀ, ਆ ਕੇ ਮੈਨੂੰ ਲੈ ਜਾਓ। ਘਰ ਵਾਲਾ ਬੋਲਦਾ, ਕਹਿੰਦਾ ਰਹਿ ਪਾ ਪੰਦਰਾਂ ਅਗਸਤ ਤੱਕ ਅਜੇ ਛੁੱਟੀਆਂ ਹੀ ਨੇ। ਕਹਿੰਦਾ ਹੋਰ ਰਹਿ ਪਾ। ਘਰ ਵਾਲੀ ਬੋਲਦੀ ਬਾਹਲਾ ਤੇਜ਼ ਨਾ ਬਣ, ਕਹਿੰਦੀ ਦੇਸ਼ ਆਜ਼ਾਦ ਹੋਇਆ ਤੂੰ ਨਹੀਂ ਹੋਇਆ।
ਮਾਸਟਰ ਕਹਿੰਦਾ, ਬੱਚਿਓ ਦੱਸੋ ਵੀ ਛਿਪਕਲੀ ਹੈ ਜਿਹੜੀ ਉਹ ਕੰਧ ਤੇ ਕਿਉਂ ਚੱਲਦੀ ਆ? ਜਵਾਕ ਬੋਲਦਾ ਉੱਠ ਕੇ, ਕਹਿੰਦਾ ਜੀ ਆਪਾਂ ਵੀ ਤਾਂ ਧਰਤੀ ਤੇ ਚੱਲਦੇ ਹੀ ਆ, ਛਿਪਕਲੀ ਨੇ ਤਾਂ ਕਦੇ ਨਹੀਂ ਪੁੱਛਿਆ ਵੀ ਆਪਾਂ ਧਰਤੀ ਤੇ ਕਿਉਂ ਚੱਲਦੇ ਆ। ਹਰੇਕ ਗੱਲ ਨੂੰ ਖਿੱਚਣਾ ਕਹਿੰਦਾ ਜ਼ਰੂਰੀ ਹੁੰਦਾ। ਮਾਸਟਰ ਕਹਿੰਦਾ, ਨਲਾਇਕਾ ਪੜ੍ਹ ਲਿਆ ਕਰ ਕਦੇ, ਆਪਦੀ ਬੁੱਕ ਖੋਲ ਲਿਆ ਕਰ। ਰਾਜੂ ਬੋਲਦਾ, ਕਹਿੰਦਾ ਜੀ ਪਰ ਮੈਂ ਤਾਂ ਆਪਦੀ ਬੁੱਕ ਡੇਲੀ ਖੋਲਦਾ। ਮਾਸਟਰ ਕਹਿੰਦਾ, ਕਿਹੜੀ ਬੁੱਕ? ਕਹਿੰਦਾ ਜੀ ਫੇਸਬੁੱਕ। ਘਰ ਵਾਲੀ ਕਹਿੰਦੀ, ਅੱਜ ਮੇਰੀ ਕਹਿੰਦੀ ਸਿਹਤ ਜੀ ਨਹੀਂ ਠੀਕ ਲੱਗਦੀ। ਘਰ ਵਾਲਾ ਕਹਿੰਦਾ, ਉਹ ਮੈਂ ਸੋਚ ਰਿਹਾ ਸੀ ਵੀ ਜੇ ਆਪਾਂ ਅੱਜ ਡਿਨਰ ਬਾਹਰ ਕਰੇ ਆਈਏ। ਘਰ ਵਾਲਾ ਕਹਿੰਦੀ, ਸੱਚੀ? ਲੈ ਮੈਂ ਤਾਂ ਕਹਿੰਦੀ ਮਜ਼ਾਕ ਕਰ ਰਹੀ ਸੀ। ਘਰ ਵਾਲਾ ਕਹਿੰਦਾ, ਫਿਰ ਮੈਂ ਵੀ ਮਜ਼ਾਕ ਹੀ ਕਰ ਰਿਹਾ ਸੀ, ਚੱਲ ਕਹਿੰਦਾ ਰੋਟੀ ਬਣਾ। ਕੁੜੀ ਕਹਿੰਦੀ, ਜਦੋਂ ਬੱਦਲ ਗਰਜਦੇ ਨੇ ਤੇਰੀ ਯਾਦ ਆਉਂਦੀ ਹੈ, ਜਦੋਂ ਸਾਉਣ ਆਉਂਦਾ ਹੈ ਤੇਰੀ ਯਾਦ ਆਉਂਦੀ ਹੈ, ਜਦੋਂ ਮੀਂਹ ਦੀਆਂ ਕਣੀਆਂ ਡਿੱਗਦੀਆਂ ਨੇ ਨਾ ਉਦੋਂ ਤੇਰੀ ਯਾਦ ਆਉਂਦੀ ਹੈ। ਮੁੰਡਾ ਬੋਲਦਾ, ਮੈਨੂੰ ਪਤਾ ਹੈ ਤੇਰੀ ਛਤਰੀ ਮੇਰੇ ਕੋਲ ਹੈ, ਕੋਈ ਨਾ ਮੋੜ ਦੂੰ। ਬੱਲੂ ਕਹਿੰਦਾ, ਜਿਹੜਾ ਮੇਰੀ ਇੱਛਾ ਪੂਰੀ ਕਰੂਗਾ ਨਾ ਉਹਨੂੰ ਮੈਂ ਇੱਕ ਲੱਖ ਰੁਪਇਆ ਇਨਾਮ ਦਊਂਗਾ। ਕੱਲੂ ਕਹਿੰਦਾ, ਕੀ ਇੱਛਾ ਤੇਰੀ? ਬੱਲੂ ਕਹਿੰਦਾ, ਮੈਨੂੰ ਦੋ ਲੱਖ ਰੁਪਇਆ ਚਾਹੀਦਾ। ਸੁਆਮੀ ਜੀ ਕਹਿੰਦਾ, ਉਹ ਘਰ ਵਾਲੀ ਨੂੰ ਕੀ ਕਹਿੰਦੇ ਨੇ ਜਿਹੜੀ ਸੋਹਣੀ ਵੀ ਹੋਵੇ, ਚੰਗੀ ਵੀ ਹੋਵੇ, ਲੰਮੀ ਵੀ ਹੋਵੇ, ਦਿਮਾਗ ਤੋਂ ਵੀ ਤੇਜ਼ ਹੋਵੇ ਤੇ ਘਰ ਵਾਲੇ ਦੇ ਸਮਝਾਉਣ ਤੇ ਘਰ ਵਾਲੇ ਨਾਲ ਲੜਦੀ ਵੀ ਨਾ ਹੋਵੇ? ਸੁਆਮੀ ਜੀ ਬੋਲਦੇ ਆ, ਕਹਿੰਦਾ ਪੁੱਤ ਇਹ ਤਾਂ ਮਨ ਦਾ ਵਹਿਮ ਹੀ ਹੈ, ਮਨ ਦਾ ਵਹਿਮ ਕਹਿੰਦੇ ਨੇ ਇਹਨੂੰ ਤਾਂ ਬਸ। ਵੇਟਰ ਨੇ ਕਾਲੂ ਨੂੰ ਬਿੱਲ ਦਿੱਤਾ। ਕਾਲੂ ਕਹਿੰਦਾ, ਆਹ ਲੈ, ਕਹਿੰਦਾ ਮੇਰਾ ਕਾਰਡ ਰੱਖ ਲੈ। ਵੇਟਰ ਕਹਿੰਦਾ, ਪਰ ਇਹ ਤਾਂ ਕਹਿੰਦਾ ਰਾਸ਼ਨ ਕਾਰਡ ਹੈ। ਕਾਲੂ ਬੋਲਦਾ, ਉਹ ਹੈਲੋ, ਬਾਹਰ ਫਿਰ ਕਹਿੰਦਾ ਕਿਉਂ ਲਿਖ ਕੇ ਲਾਇਆ ਹੋਇਆ ਵੀ ਹਰ ਤਰ੍ਹਾਂ ਦਾ ਕਾਰਡ ਚੱਲੂਗਾ। ਘਰ ਵਾਲੀ ਕਹਿੰਦੀ, ਮੈਂ ਕਿਵੇਂ ਲੱਗ ਰਹੀ ਹਾਂ? ਘਰ ਵਾਲਾ ਕਹਿੰਦਾ, ਸੋਹਣੀ ਲੱਗ ਰਹੀ ਹੈ। ਘਰ ਵਾਲੀ ਕਹਿੰਦੀ, ਫਿਰ ਮੇਰੇ ਲਈ ਨਾ ਕੋਈ ਸ਼ਾਇਰੀ ਬੋਲੋ, ਮੈਨੂੰ ਸ਼ੇਰ ਬੋਲ ਕੇ ਸੁਣਾਓ। ਘਰ ਵਾਲਾ ਬੋਲਦਾ, ਕਹਿੰਦਾ ਆਹ ਜਿਹੜੀ ਤੂੰ ਇੰਨੀ ਲੱਗ ਰਹੀ ਆ ਨਾ ਪਿਆਰੀ, ਇਹਦੇ 'ਚ ਹੀ ਜਾਂਦੀ ਹੈ ਮੇਰੀ ਤਨਖਾਹ ਸਾਰੀ। ਡਾਕਟਰ ਕਹਿੰਦਾ, ਮੇਰੇ ਕੋਲ ਆਉਣ ਤੋਂ ਪਹਿਲਾਂ ਤੁਸੀਂ ਕਿਸੇ ਹੋਰ ਕੋਲ ਵੀ ਗਏ ਸੀ? ਮਰੀਜ਼ ਕਹਿੰਦਾ, ਹਾਂਜੀ। ਕਹਿੰਦਾ ਸਾਡੇ ਉੱਥੇ ਨੇੜੇ ਹੀ ਨਾ ਨੁੱਕੜ ਤੇ ਇੱਕ ਦਵਾਖਾਨਾ ਬਣਿਆ ਹੋਇਆ, ਉਹਦੇ ਕੋਲੇ ਗਏ ਸੀ ਡਾਕਟਰ ਕੋਲੇ। ਡਾਕਟਰ ਕਹਿੰਦਾ, ਉਹਨੇ ਪੱਕੀ ਕੋਈ ਸੜੀ ਹੋਈ ਸਲਾਹ ਦਿੱਤੀ ਹੋਣੀ ਆ। ਮਰੀਜ਼ ਕਹਿੰਦਾ, ਹਾਂ ਜੀ, ਉਹਨੇ ਐਂ ਕਿਹਾ ਸੀ ਵੀ ਤੁਹਾਡੇ ਕੋਲ ਆ ਜਾ ਮੈਂ। ਦੇਖੋ ਵੀ ਜਿੱਥੇ ਤੱਕ ਹੋ ਸਕਦਾ ਨਾ ਹੱਸਦੇ ਰਹੋ। ਜੇ ਤਾਂ ਇਕੱਲੇ ਹੋ, ਕੁਆਰੇ ਹੋ ਤਾਂ ਤਾਂ ਦੂਜਿਆਂ ਤੇ ਹੱਸਦੇ ਰਹੋ, ਜੇ ਵਿਆਹੇ ਹੋਏ ਹੋ ਤਾਂ ਆਪਦੇ ਆਪ ਤੇ ਹੱਸਦੇ ਰਹੋ। ਮਾਲਕ ਕਹਿੰਦਾ ਨੌਕਰ ਨੂੰ, ਉਹ ਕਹਿੰਦਾ ਮੱਛਰ ਮਾਰ ਦੇ, ਉਹ ਕਹਿੰਦਾ ਬਾਹਲੇ ਹੋ ਗਏ। ਨੌਕਰ ਆਲਸੀ ਸੀ। ਥੋੜੇ ਟਾਈਮ ਬਾਅਦ ਫੇਰ ਮੱਛਰਾਂ ਦੀਆਂ ਆਵਾਜ਼ਾਂ ਆਉਣ ਲੱਗ ਗਈਆਂ। ਮਾਲਕ ਕਹਿੰਦਾ, ਓਏ ਤੂੰ ਮੱਛਰ ਨਹੀਂ ਮਾਰੇ? ਨੌਕਰ ਕਹਿੰਦਾ, ਜੀ ਮੱਛਰ ਤਾਂ ਮਾਰਤੇ, ਇਹ ਤਾਂ ਉਹਨਾਂ ਦੀਆਂ ਘਰ ਵਾਲੀਆਂ ਨੇ ਵਿਚਾਰੀਆਂ ਬਰਾਗ ਦੇ ਵਿੱਚ ਰੋ ਰਹੀਆਂ ਨੇ।
ਸਾਰੀ ਜ਼ਿੰਦਗੀ ਨਾ ਆਪਾਂ ਆਹੀ ਗੱਲ ਕਹਿੰਦੇ ਰਹਿੰਦੇ ਆ, ਚਾਰ ਲੋਕ ਕੀ ਕਹਿਣਗੇ, ਤੇ ਅਖੀਰ ਦੇ ਵਿੱਚ ਉਹ ਚਾਰ ਲੋਕ ਆਹੀ ਕਹਿੰਦੇ ਹੁੰਦੇ ਨੇ, ਬੰਦਾ ਤਾਂ ਚੰਗਾ ਸੀ, ਚਲਿਆ ਗਿਆ, ਚਲੋ ਰੱਬ ਦੇ ਮੂਹਰੇ ਕਿਹਦਾ ਜ਼ੋਰ ਚੱਲਦਾ ਹੈ। ਘਰ ਵਾਲਾ ਕਹਿੰਦਾ, ਕੱਲ ਮੈਂ ਇੱਥੇ ਪੰਜ ਸੌ ਦੀ ਗੁੱਟੀ ਰੱਖੀ ਸੀ, ਉਹਦੇ ਉੱਤੇ ਲਾਲ ਰੰਗ ਦੀ ਰਬੜ ਚੜਾਈ ਹੋਈ ਸੀ। ਘਰ ਵਾਲੀ ਆ ਗਈ, ਰਬੜ ਫੜਾਉਂਦੇ ਹੋਏ ਬੋਲਦੀ ਆ, ਆ ਚੱਕ ਕੇ ਕਹਿੰਦੀ, ਰਬੜ ਤੇਰੀ ਜਾਨ ਨਿਕਲੀ ਜਾ ਰਹੀ ਸੀ ਇੱਕ ਰਬੜ ਦੇ ਪਿੱਛੇ। ਸਵੇਰੇ ਦਾ ਭੁੱਲਿਆ ਜੇ ਸ਼ਾਮ ਨੂੰ ਘਰੇ ਆ ਜੇ ਨਾ, ਪਹਿਲਾਂ ਤਾਂ ਉਹਨੂੰ ਚੰਗੀ ਤਰ੍ਹਾਂ ਕੁੱਟੋ ਵੀ ਜੇ ਰਾਹ ਦਾ ਨਹੀਂ ਪਤਾ ਫਿਰ ਜਾਣਾ ਕਿਉਂ ਹੁੰਨਾ। ਮਾਸਟਰ ਕਹਿੰਦਾ, ਭਾਈਚਾਰਾ ਸ਼ਬਦ ਵਰਤਦੇ ਹੋਏ ਕੋਈ ਵਾਕ ਬਣਾਓ। ਜਵਾਕ ਬੋਲਦਾ, ਕਹਿੰਦਾ ਜੀ ਕੱਲ ਮੈਂ ਦੁੱਧ ਵਾਲੇ ਨੂੰ ਕਿਹਾ ਵੀ ਤੂੰ ਦੁੱਧ ਇੰਨਾ ਮਹਿੰਗਾ ਕਿਉਂ ਲਾਉਣਾ? ਦੁੱਧ ਵਾਲਾ ਬੋਲਦਾ, ਕੀ ਕਰੀਏ, ਭਾਈਚਾਰਾ ਬਹੁਤ ਮਹਿੰਗਾ ਹੋ ਗਿਆ। ਘਰ ਵਾਲਾ ਰੇਡੀਓ ਤੇ ਭਾਸ਼ਣ ਸੁਣ ਰਿਹਾ ਸੀ। ਘਰ ਵਾਲੀ ਕਹਿੰਦੀ, ਕੀ ਸੁਣ ਰਿਹਾ? ਕਹਿੰਦਾ, ਮੋਦੀ ਦੇ ਮਨ ਦੀ ਗੱਲ। ਘਰ ਵਾਲੀ ਕਹਿੰਦੀ, ਮੇਰੇ ਤਾਂ ਕਦੇ ਮਨ ਦੀ ਗੱਲ ਸੁਣੀ। ਕਹਿੰਦਾ, ਤੇਰੇ ਮਨ ਦੀ ਗੱਲ ਨਹੀਂ ਹੁੰਦੀ, ਤੇਰੇ ਮਨ ਦੀ ਤਾਂ ਭੜਾਸ ਹੁੰਦੀ ਹੈ। ਇੱਕ ਬੰਦਾ ਕਾਲਜ ਦੇ ਟਾਇਲਟ ਦੇ ਵਿੱਚ ਗਿਆ, ਟਾਇਲਟ ਸੀਟ ਤੇ ਬੈਠਿਆ ਤਾਂ ਮੂਹਰੇ ਕੰਧ ਦੇ ਉੱਤੇ ਲਿਖਿਆ ਹੋਇਆ ਸੀ, ਇੰਨਾ ਜ਼ੋਰ ਜੇ ਪੜ੍ਹਾਈ ਚ ਲਾਇਆ ਹੁੰਦਾ ਨਾ, ਅੱਜ ਨੂੰ ਕਿਸੇ ਚੰਗੀ ਸੀਟ ਤੇ ਬੈਠਾ ਹੁੰਦਾ। ਘਰ ਵਾਲਾ ਕਹਿੰਦਾ, ਸਬਜ਼ੀ 'ਚ ਲੂਣ ਕਿਉਂ ਨਹੀਂ ਹੈਗਾ? ਘਰ ਵਾਲੀ ਕਹਿੰਦੀ, ਉਹ ਥੋੜੀ ਜਿਹੀ ਸਬਜ਼ੀ ਨਾ ਜਲ ਗਈ ਸੀ। ਘਰ ਵਾਲਾ ਕਹਿੰਦਾ, ਫਿਰ ਲੂਣ ਕਿਉਂ ਨਹੀਂ ਪਾਇਆ? ਕਹਿੰਦੀ, ਅਸੀਂ ਜਲੇ ਤੇ ਨਮਕ ਨਹੀਂ ਛਿੜਕਦੇ। ਮਾਸਟਰ ਕਹਿੰਦਾ, ਆਪਣੇ ਪਿਓ ਦਾ ਨਾਮ ਕਹਿੰਦਾ ਅੰਗਰੇਜ਼ੀ 'ਚ ਦੱਸੋ। ਪੱਪੂ ਕਹਿੰਦਾ ਜੀ ਬਿਊਟੀਫੁਲ ਰੈੱਡ ਅੰਡਰਵੀਅਰ। ਮਾਸਟਰ ਕਹਿੰਦਾ, ਇਹ ਕੀ ਬਕਵਾਸ ਆ ਓਏ, ਪੰਜਾਬੀ 'ਚ ਦੱਸ। ਕਹਿੰਦਾ ਕੀ ਆ? ਕਹਿੰਦਾ ਜੀ ਸੁੰਦਰ ਲਾਲ ਚੱਡਾ। ਆ ਆਇਓਡੈਕਸ ਤੇ ਮੂਵ ਵਾਲੀਆਂ ਕੰਪਨੀਆਂ ਨਾ ਸਿਰਫ ਬੀਬੀਆਂ ਦੀਆਂ ਢੂਹੀਆਂ ਹੀ ਦੁਖਦੀਆਂ ਦਿਖਾਉਂਦੀਆਂ ਨੇ, ਤੇ ਉਹ ਬੰਦਿਆਂ ਦੀਆਂ ਢੂਹੀਆਂ ਸੀਮੈਂਟ ਦੀਆਂ ਬਣੀਆਂ ਹੁੰਦੀਆਂ ਨੇ, ਇਹ ਨਹੀਂ ਦੁਖਦੀਆਂ। ਇੱਕ ਜਵਾਕ ਰੋ ਰਿਹਾ ਸੀ, ਉਹਦਾ ਪਾਪਾ ਕੀ ਹੋ ਗਿਆ ਕਹਿੰਦਾ, ਰੋ ਕਿਉਂ ਰਿਹਾ? ਕਹਿੰਦਾ, ਪਹਿਲਾਂ ਦਸ ਰੁਪਏ ਦੇ, ਫੇਰ ਦੱਸੂਗਾ। ਉਹਦੇ ਪਾਪੇ ਨੇ ਦਸ ਰੁਪਏ ਦੇ ਦਿੱਤੇ। ਕਹਿੰਦਾ, ਲੈ ਹੁਣ ਦੱਸ ਕੀ ਹੋਇਆ? ਕਹਿੰਦਾ, ਮੈਂ ਤਾਂ ਦਸ ਰੁਪਏ ਕਰਕੇ ਹੀ ਰੋ ਰਿਹਾ ਸੀ। ਦੇਖੋ ਵੀ ਬੰਦਿਓ, ਘਰ ਵਾਲੀਆਂ ਨਾ ਮਹਿੰਦੀ ਵਾਲੇ ਹੱਥ ਦੇ ਉੱਤੇ ਤੁਹਾਡਾ ਨਾਂ ਪਤਾ ਕਿਉਂ ਲਿਖਾਉਂਦੀਆਂ ਨੇ? ਤਾਂ ਕਿ ਤੁਸੀਂ ਉਹਨਾਂ ਦੀ ਮੁੱਠੀ 'ਚ ਰਹੋ। ਦੇਖੋ ਵੀ ਪੰਜਾਬ ਦੇ ਵਿੱਚ ਜੇ ਤੁਸੀਂ ਬਿਨਾਂ ਗਾਲ ਕੱਢੇ ਕਾਰ, ਗੱਡੀ, ਟਰੱਕ ਜੋ ਵੀ ਦਸ ਕਿਲੋਮੀਟਰ ਤੱਕ ਚਲਾ ਸਕਦੇ ਹੋ, ਤਾਂ ਤੁਸੀਂ ਆਪਦੇ ਆਪ ਨੂੰ ਛੋਟਾ ਮੋਟਾ ਸੰਤ ਮੰਨ ਸਕਦੇ ਹੋ। ਮਾਸਟਰ ਕਹਿੰਦਾ, ਬੱਚਿਓ ਵਾਅਦਾ ਕਰੋ ਕਦੇ ਸ਼ਰਾਬ ਨਹੀਂ ਪੀਓਗੇ। ਬੱਚੇ ਕਹਿੰਦੇ, ਜੀ ਵਾਅਦਾ ਕਰਦੇ ਹਾਂ। ਵਾਅਦਾ ਕਰੋ ਕਦੇ ਕੁੜੀਆਂ ਪਿੱਛੇ ਨਹੀਂ ਜਾਓਗੇ। ਕਹਿੰਦਾ, ਜੀ ਵਾਅਦਾ ਕਰਦੇ ਹਾਂ। ਹਰੇਕ ਕੁੜੀ ਨੂੰ ਭੈਣ ਕਹੋਗੇ, ਵਾਅਦਾ ਕਰੋ। ਕਹਿੰਦਾ, ਜੀ ਵਾਅਦਾ ਕਰਦੇ ਹਾਂ। ਕਹਿੰਦੇ, ਵਾਅਦਾ ਕਰੋ ਵਤਨ ਲਈ ਜਾਨ ਦਵੋਗੇ। ਕਹਿੰਦੇ, ਜੀ ਵਤਨ ਲਈ ਵੀ ਜਾਨ ਦਵਾਂਗੇ, ਇਹੋ ਜਿਹੀ ਜ਼ਿੰਦਗੀ ਤੋਂ ਕਰਾਉਣਾ ਵੀ ਕੀ ਹੈ।
ਇੱਕ ਰਾਜੇ ਨੇ ਜੋਤਸ਼ੀ ਨੂੰ ਬੁਲਾਇਆ, ਜੋਤਸ਼ੀ ਨੂੰ ਚੱਕ ਕੇ ਜੇਲ੍ਹ 'ਚ ਪਵਾਤਾ। ਜੋਤਸ਼ੀ ਕਹਿੰਦਾ, ਮੇਰਾ ਗੁਨਾਹ ਕੀ ਹੈ? ਕਹਿੰਦਾ, ਆਹੀ ਗੁਨਾਹ ਤੇਰਾ, ਜੇ ਕਹਿੰਦਾ ਤੈਨੂੰ ਭਵਿੱਖ ਦਾ ਪਤਾ ਹੁੰਦਾ ਤੂੰ ਫਿਰ ਮੇਰੇ ਕੋਲੇ ਆਉਂਦਾ ਹੀ ਕਿਉਂ, ਮੇਰਾ ਕੀ ਸਵਾਹ ਦੱਸੇਗਾ? ਘਰ ਵਾਲੀ ਨੇ ਘਰ ਵਾਲੇ ਦਾ ਸਿਰ ਦੱਬਦੇ ਹੋਏ ਬੜੇ ਪਿਆਰ ਨਾਲ ਪੁੱਛਿਆ, ਮੈਥੋਂ ਪਹਿਲਾਂ ਕਹਿੰਦੀ ਵਿਆਹ ਤੋਂ ਪਹਿਲਾਂ ਤੁਹਾਡਾ ਸਿਰ ਕੌਣ ਦੱਬਦਾ ਸੀ? ਘਰ ਵਾਲਾ ਬੋਲਦਾ, ਵਿਆਹ ਤੋਂ ਪਹਿਲਾਂ ਦੁਖਦਾ ਹੀ ਨਹੀਂ ਸੀ। ਮਾਸਟਰ ਕਹਿੰਦਾ, ਬਈ ਉੱਨੀ ਸੌ ਉਣਹੱਤਰ ਦੇ ਵਿੱਚ ਕੀ ਹੋਇਆ ਸੀ? ਜੱਗੂ ਕਹਿੰਦਾ, ਜੀ ਗਾਂਧੀ ਜੀ ਦਾ ਜਨਮ ਹੋਇਆ ਸੀ। ਮਾਸਟਰ ਕਹਿੰਦਾ, ਸ਼ਾਬਾਸ਼। ਹੁਣ ਕਹਿੰਦਾ ਉੱਨੀ ਸੌ ਬਹੱਤਰ ਦੇ ਵਿੱਚ ਕੀ ਹੋਇਆ ਸੀ? ਪੱਪੂ ਤੂੰ ਦੱਸ। ਕਹਿੰਦਾ ਜੀ ਗਾਂਧੀ ਜੀ ਤਿੰਨ ਸਾਲ ਦੇ ਹੋਏ ਸੀ। ਜਦ ਇਨਸਾਨ ਨੇ ਮੱਛੀ ਦਾ ਪਹਿਲੀ ਵਾਰ ਸ਼ਿਕਾਰ ਕੀਤਾ ਹੋਊ, ਨੈੱਟ 'ਚ ਫਸਾ ਕੇ, ਜਾਲ 'ਚ ਫਸਾ ਕੇ, ਤਾਂ ਮੱਛੀ ਨੇ ਸ਼ਰਾਪ ਦਿੱਤਾ ਹੋਊ ਵੀ ਤੂੰ ਵੀ ਇੱਕ ਦਿਨ ਨੈੱਟ ਦੇ ਵਿੱਚ ਫਸੇਗਾ। ਅੱਜ ਦੇਖ ਲਓ, ਸਾਰੇ ਨੈੱਟ 'ਚ ਫਸੇ ਹੋਏ ਨੇ। ਇੱਕ ਬਾਦਸ਼ਾਹ ਨੇ ਸਾਰੇ ਕੈਦੀਆਂ ਨੂੰ ਖੁਸ਼ ਹੋ ਕੇ ਰਿਹਾ ਕਰਤਾ। ਉਹਨੇ ਫਿਰ ਇੱਕ ਬਜ਼ੁਰਗ ਕੈਦੀ ਨੂੰ ਦੇਖਿਆ, ਕਹਿੰਦਾ ਤੁਸੀਂ ਕਦੋਂ ਤੋਂ ਜੇਲ੍ਹ ਦੇ ਵਿੱਚੋਂ? ਕਹਿੰਦਾ ਪੁੱਤ ਮੈਂ ਤਾਂ ਤੇਰੇ ਪਿਓ ਦੇ ਵੇਲੇ ਦਾ ਜੇਲ੍ਹ ਦੇ ਵਿੱਚ ਆਂ। ਰਾਜੇ ਦੇ ਬਾਦਸ਼ਾਹ ਦੇ ਅੱਖਾਂ ਦੇ ਵਿੱਚ ਪਾਣੀ ਆ ਗਿਆ। ਉਹਨੇ ਬਜ਼ੁਰਗ ਨੂੰ ਫੇਰ ਜੇਲ੍ਹ 'ਚ ਪਵਾਤਾ। ਕਹਿੰਦਾ ਇਹ ਤਾਂ ਮੇਰੇ ਪਿਓ ਦੀ ਨਿਸ਼ਾਨੀ ਐ। ਮੁੰਡਾ ਕੁੜੀ ਨੂੰ ਸਕੂਟਰੀ ਸਿਖਾ ਰਿਹਾ ਸੀ। ਕਹਿੰਦਾ ਤੂੰ ਜਿਹੜੇ ਪਾਸੇ ਵੀ ਜਾਣਾ ਨਾ, ਉਸ ਪਾਸੇ ਦਾ ਇੰਡੀਕੇਟਰ ਦੇਣਾ, ਫੇਰ ਉੱਧਰ ਜਾਣਾ। ਕੁੜੀ ਬੋਲਦੀ ਹੈ, ਕਹਿੰਦੀ ਮੈਂ ਕਿਉਂ ਦੱਸਾਂ ਕਿਸੇ ਨੂੰ ਵੀ ਮੈਂ ਕਿੱਧਰ ਜਾਣਾ। ਅੱਜ ਦੇ ਟਾਈਮ ਦੇ ਵਿੱਚ ਸਭ ਤੋਂ ਵੱਡੀ ਕੁਰਬਾਨੀ ਪਤਾ ਕੀ ਹੈ? ਜਦੋਂ ਤੁਸੀਂ ਆਪਣਾ ਮੋਬਾਈਲ ਚਾਰਜ ਤੋਂ ਲਾਹ ਕੇ ਕਿਸੇ ਦੂਜੇ ਦਾ ਲਾਉਣ ਦਿੰਦੇ ਹੋ। ਇੱਕ ਬੰਦਾ ਚਾਬੀ ਨਾਲ ਆਪਣੇ ਕੰਨ ਦੇ ਵਿੱਚ ਖੁਰਕ ਕਰ ਰਿਹਾ ਸੀ, ਦੂਜਾ ਬੰਦਾ ਉਹਨੂੰ ਬੜੇ ਧਿਆਨ ਨਾਲ ਦੇਖ ਰਿਹਾ ਸੀ। ਉਹ ਬੋਲਦਾ, ਕਹਿੰਦਾ ਵੀਰੇ ਜੇ ਸਟਾਰਟ ਨਹੀਂ ਹੋ ਰਿਹਾ ਮੈਂ ਧੱਕਾ ਲਾਵਾਂ? ਘਰ ਵਾਲਾ ਘਬਰਾਇਆ ਹੋਇਆ ਘਰੇ ਆਇਆ, ਘਰ ਵਾਲੀ ਨੂੰ ਬੋਲਦਾ, ਕਹਿੰਦਾ ਜਦੋਂ ਮੈਂ ਰਾਸਤੇ ਦੇ ਵਿੱਚੋਂ ਆ ਰਿਹਾ ਸੀ ਨਾ, ਇੱਕ ਕੁੱਤਾ। ਉਦੋਂ ਨੂੰ ਉਹਨਾਂ ਦੀ ਛੋਟੀ ਕੁੜੀ ਬੋਲ ਪਈ, ਕਹਿੰਦੀ ਮੇਰੀ ਵੀਰੇ ਨੇ ਪੈਨਸਲ ਤੋੜਤੀ। ਉਹ ਫੇਰ ਬੋਲਣ ਲੱਗ ਗਿਆ ਘਰ ਵਾਲਾ, ਕਹਿੰਦਾ ਹਾਂ ਮੈਂ ਗੱਲ ਕਰ ਰਿਹਾ ਸੀ ਕੁੱਤਾ। ਉਦੋਂ ਬਾਅਦ ਉਹਦਾ ਭਰਾ ਬੋਲ ਪਿਆ ਕੁੜੀ ਦਾ, ਕਹਿੰਦਾ ਇਹਨੇ ਪਹਿਲਾਂ ਮੇਰੀ ਮੰਮੀ ਕਾਰ ਤੋੜੀ ਹੈ। ਉਹਦੀ ਮੰਮੀ ਬੋਲਦੀ ਹੈ, ਕਹਿੰਦੀ ਢਹਿ ਜਾਣੇ ਰੱਬ ਕਰਕੇ ਚੁੱਪ ਕਰ ਜੋ, ਪਹਿਲਾਂ ਕੁੱਤੇ ਦੀ ਗੱਲ ਸੁਣ ਲੈਣ ਦੋ। ਇੱਕ ਬਾਬੇ ਨੇ ਮੈਨੂੰ ਕਿਹਾ ਸੀ, ਕਹਿੰਦਾ ਪੁੱਤ ਤੇਰੇ ਕੋਲੇ ਇੰਨਾ ਆਊਗਾ ਨਾ, ਇੰਨਾ ਆਊਗਾ, ਤੂੰ ਕਹਿੰਦਾ ਵੰਡਦਾ ਵੰਡਦਾ ਥੱਕ ਜਾਏਗਾ, ਫਿਰ ਵੀ ਤੇਰੇ ਕੋਲੇ ਮੁੱਕਣਾ ਨਹੀਂ, ਆਉਂਦਾ ਹੀ ਰਹੂਗਾ। ਅੱਜ ਪਤਾ ਲੱਗਿਆ WhatsApp ਵਾਲੇ ਮੈਸੇਜਾਂ ਦੀ ਗੱਲ ਕਰਦਾ ਸੀ ਬਾਬਾ ਤਾਂ। ਕੁੜੀ ਨੇ ਫੋਨ ਲਾਇਆ, ਕਹਿੰਦੀ ਸੌਂ ਗਿਆ ਮੇਰਾ ਸੋਹਣਾ? ਮੁੰਡਾ ਕਹਿੰਦਾ ਹਾਂ ਸੌਂ ਗਿਆ। ਕਹਿੰਦੀ ਜੇ ਸੌਂ ਗਿਆ ਫਿਰ ਫੋਨ ਕਿਵੇਂ ਚੱਕ ਲਿਆ? ਕਹਿੰਦਾ ਮੈਂ ਸੋਨੇ ਦਾ ਪਾਪਾ ਬੋਲਦਾ, ਕੱਲ੍ਹ ਵਾਲੇ ਪੇਪਰ 'ਚ ਜੇ ਫੇਲ ਹੋ ਗਿਆ ਨਾ, ਤੇਰੇ ਸੋਨੇ ਦੀ ਐਸੀ ਰੇਲ ਬਣਾਊ, ਸੌਣ ਲਾਇਕ ਨਹੀਂ ਰਹਿਣਾ।
ਪੱਪੂ ਕਹਿੰਦਾ, ਉਹ ਜਿਹੜਾ ਸਾਹਮਣੇ ਟੇਬਲ ਤੇ ਬੰਦਾ ਬੈਠਾ ਨਾ, ਉਹਦੇ ਨਾਲ ਮੇਰੀ ਦੁਸ਼ਮਣੀ ਹੈ। ਟੇਬਲ ਤੇ ਚਾਰ ਬੰਦੇ ਬੈਠੇ ਸੀ। ਉਹਦਾ ਦੋਸਤ ਕਹਿੰਦਾ, ਉਹ ਟੇਬਲ ਤੇ ਤਾਂ ਚਾਰ ਬੰਦੇ ਬੈਠੇ ਨੇ। ਉਹ ਕਹਿੰਦਾ, ਜਿਹਦੇ ਮੁੱਛਾਂ ਰੱਖੀਆਂ ਹੋਈਆਂ ਨੇ। ਕਹਿੰਦਾ, ਮੁੱਛਾਂ ਤਾਂ ਚਾਰਾਂ ਦੇ ਰੱਖੀਆਂ ਹੋਈਆਂ ਨੇ। ਕਹਿੰਦਾ, ਉਹ ਜਿਹਦੇ ਚਿੱਟੇ ਕੱਪੜੇ ਪਾਏ ਹੋਏ ਨੇ। ਕਹਿੰਦਾ, ਚਿੱਟੇ ਕੱਪੜੇ ਵੀ ਚਾਰਾਂ ਦੇ ਪਾਏ ਹੋਏ ਨੇ। ਪੱਪੂ ਨੇ ਰਿਵਾਲਵਰ ਕੱਢਿਆ, ਤਿੰਨਾਂ ਦੇ ਗੋਲੀ ਮਾਰਤੀ। ਕਹਿੰਦਾ, ਉਹ ਜਿਹੜਾ ਹੁਣ ਕੱਲਾ ਰਹਿ ਗਿਆ, ਉਹਦੇ ਨਾਲ ਮੇਰੀ ਦੁਸ਼ਮਣੀ ਹੈ। ਅੱਜ ਕੱਲ ਚਾਰ ਪੰਜ ਸਾਲ ਦੇ ਜਵਾਕ ਪਤਾ ਨਹੀਂ ਕੀ ਗਾਉਂਦੇ ਫਿਰਦੇ ਰਹਿੰਦੇ ਹੁੰਦੇ ਨੇ। ਅਸੀਂ ਚਾਰ ਪੰਜ ਸਾਲ ਦੀ ਉਮਰ ਦੇ ਵਿੱਚ ਬਸ ਆਹੀ ਗਾਉਂਦੇ ਹੁੰਦੇ ਸੀ, ਸ਼ਕਤੀ ਸ਼ਕਤੀ ਸ਼ਕਤੀਮਾਨ, ਸ਼ਕਤੀ ਸ਼ਕਤੀ ਸ਼ਕਤੀਮਾਨ, ਸ਼ਕਤੀ ਸ਼ਕਤੀ ਸ਼ਕਤੀਮਾਨ, ਸ਼ਕਤੀ ਸ਼ਕਤੀ ਸ਼ਕਤੀਮਾਨ। ਸਹੁਰਾ ਕਹਿੰਦਾ, ਭਾਈ ਤੂੰ ਦਾਰੂ ਪੀਨਾ, ਸਾਨੂੰ ਦੱਸਿਆ ਨਹੀਂ ਪਹਿਲਾਂ। ਜਵਾਈ ਬੋਲਦਾ ਉਹਨਾਂ ਦਾ, ਕਹਿੰਦਾ, ਤੁਹਾਡੀ ਕੁੜੀ ਲਹੂ ਪੀਂਦੀ ਹੈ, ਤੁਸੀਂ ਕਿਹੜਾ ਦੱਸਿਆ? ਪਹਿਲਾਂ ਗਿਆਨ ਦੀ ਗੱਲ ਕਰਦੇ ਆ। ਜੇ ਦੋ ਬੰਦੇ ਆਪਸ ਵਿੱਚ ਲੜ ਰਹੇ ਹੋਣ ਨਾ, ਤਾਂ ਤੁਹਾਡਾ ਫਰਜ਼ ਬਣਦਾ ਵੀ ਥੱਲੇ ਬੈਠ ਜਾਓ, ਪਿਛਲਿਆਂ ਨੂੰ ਵੀ ਦਿਖਣਾ ਚਾਹੀਦਾ ਹੈ। ਇੱਕ ਬੇਬੇ ਨਾ ਸੜਕ ਤੇ ਡਿੱਗੀ ਪਈ ਸੀ। ਚੱਲ ਮੈਂ ਭਾਈ ਚੱਕ ਕੇ ਬੇਬੇ ਨੂੰ ਖੜੀ ਕਰਤਾ। ਮੈਨੂੰ ਬੋਲਦੀ ਹੈ ਬੇਬੇ, ਕਹਿੰਦੀ, ਪੁੱਤ ਅੱਜ ਤੂੰ ਮੈਨੂੰ ਚੱਕਿਆ, ਕਿਸੇ ਦਿਨ ਤੈਨੂੰ ਰੱਬ ਚੱਕੂਗਾ। ਦੇਖੋ ਵੀ ਵਕਤ ਹੈ ਨਾ ਜਿਹੜਾ, ਉਹ ਇੱਕੋ ਜਿਹਾ ਨਹੀਂ ਰਹਿੰਦਾ, ਉਹ ਬਦਲਦਾ ਹੈ ਹਮੇਸ਼ਾ। ਜਿਹੜੇ ਕੱਪੜੇ ਪਾ ਕੇ ਅੰਗਰੇਜ਼ ਸਾਡੇ ਲੋਕਾਂ ਨੂੰ ਡਰਾਉਂਦੇ ਹੁੰਦੇ ਸੀ, ਅੱਜ ਉਹ ਕੱਪੜੇ ਬਾਜੇ ਵਾਲੇ ਪਾਉਂਦੇ ਨੇ। ਸੱਸ ਕਹਿੰਦੀ, ਤੈਨੂੰ ਕਿੰਨੀ ਵਾਰੀ ਕਿਹਾ ਜਦੋਂ ਬਾਹਰ ਜਾਂਦੀ ਹੈ ਬਿੰਦੀ ਲਾ ਕੇ ਜਾਇਆ ਕਰ, ਐਡਵਾਂਸ ਬਹੂ। ਪਰ ਕਹਿੰਦੀ, ਜੀਨ ਤੇ ਬਿੰਦੀ ਕੌਣ ਲਾਉਂਦਾ ਹੈ? ਕਹਿੰਦੀ, ਤੈਨੂੰ ਜੀਨ ਤੇ ਥੋੜੀ ਲਾਉਣ ਨੂੰ ਕਿਹਾ, ਮੱਥੇ ਤੇ ਲਾਉਣ ਨੂੰ ਕਿਹਾ। ਮੰਮੀ ਕਹਿੰਦੀ, ਉੱਠ ਪੁੱਤ, ਸਕੂਲ ਦਾ ਟਾਈਮ ਹੋਇਆ ਪਿਆ। ਪੁੱਤ ਕਹਿੰਦਾ, ਮੰਮੀ ਮੇਰਾ ਤਾਂ ਸਕੂਲ ਜਾਣ ਨੂੰ ਜੀ ਨਹੀਂ ਕਰਦਾ। ਕਹਿੰਦੀ, ਦੋ ਕਾਰਨ ਦੱਸ ਕਿਉਂ ਨਹੀਂ ਜੀ ਕਰਦਾ। ਕਹਿੰਦਾ, ਪਹਿਲਾਂ ਤਾਂ ਸਾਰੇ ਜਵਾਕ ਨਹੀਂ ਮੈਨੂੰ ਪਸੰਦ ਕਰਦੇ, ਫੇਰ ਸਾਰੇ ਟੀਚਰ ਨਹੀਂ ਮੈਨੂੰ ਪਸੰਦ ਕਰਦੇ। ਕਹਿੰਦੀ, ਫੇਰ ਸਕੂਲ ਤਾਂ ਤੈਨੂੰ ਜਾਣਾ ਹੀ ਪੈਣਾ ਪੁੱਤ। ਮੰਮੀ ਕਹਿੰਦਾ, ਹੁਣ ਤੂੰ ਦੋ ਕਾਰਨ ਦੱਸ ਵੀ ਮੈਂ ਕਿਉਂ ਸਕੂਲ ਜਾਵਾਂ। ਕਹਿੰਦੀ, ਪਹਿਲਾਂ ਤਾਂ ਤੂੰ ਬਿਆਲੀ ਸਾਲ ਦਾ ਹੈ, ਤੈਨੂੰ ਆਪਣੀ ਜ਼ਿੰਮੇਵਾਰੀ ਸਮਝਣੀ ਚਾਹੀਦੀ ਹੈ, ਢਹਿ ਜਾਣਾ, ਦੂਜਾ ਤੂੰ ਪ੍ਰਿੰਸੀਪਲ ਆ ਸਕੂਲ ਦਾ। ਨਾ ਜੇ ਰਿਪਲਾਈ ਦੋ ਤਿੰਨ ਦਿਨਾਂ ਬਾਅਦ ਹੀ ਕਰਨਾ ਹੁੰਦਾ, ਫਿਰ ਕਬੂਤਰ ਰੱਖ ਲਓ ਮੈਸੇਜ ਭੇਜਣ ਨੂੰ, WhatsApp ਕਿਉਂ ਰੱਖਿਆ ਆ? ਯਾਰ ਮੇਰੇ ਇੱਕ ਗੱਲ ਨਹੀਂ ਸਮਝ ਚ ਆਈ ਵੀ ਜੇ ਟਮਾਟੋ ਟਮਾਟਰ ਹੈ ਤਾਂ ਪਟਾਟੋ ਪਟਾਟਰ ਕਿਉਂ ਨਹੀਂ ਹੈਗਾ, ਤੇ ਜੇ ਪਟਾਟੋ ਆਲੂ ਹੈ ਫਿਰ ਟਮਾਟੋ ਟਾਲੂ ਕਿਉਂ ਨਹੀਂ ਹੈਗਾ? ਮਾਸਟਰ ਕਹਿੰਦਾ ਵੀ ਮੱਝ ਪੂਛ ਕਿਉਂ ਹਿਲਾਉਂਦੀ ਹੈ? ਜਵਾਕ ਬੋਲਦਾ, ਕਹਿੰਦਾ ਜੀ ਕਿਉਂਕਿ ਪੂਛ 'ਚ ਇੰਨੀ ਤਾਕਤ ਨਹੀਂ ਨਾ ਹੈਗੀ ਫਿਰ ਵੀ ਉਹ ਮੱਝ ਨੂੰ ਹਿਲਾ ਸਕੇ। ਘਰ ਵਾਲੀ ਕਹਿੰਦੀ, ਸੁਣੋ ਜੀ, ਕਹਿੰਦੀ ਪਰਸਨਲ ਸੀਕਰੇਟ ਤੇ ਟੌਪ ਸੀਕਰੇਟ ਦੇ ਵਿੱਚ ਕੀ ਫਰਕ ਹੁੰਦਾ ਹੈ? ਘਰ ਵਾਲਾ ਕਹਿੰਦਾ, ਦੇਖ ਤੂੰ ਮੈਨੂੰ ਪਸੰਦ ਹੈ, ਇਹ ਹੈਗਾ ਪਰਸਨਲ, ਤੇਰੀ ਸਹੇਲੀ ਮੈਨੂੰ ਪਸੰਦ ਹੈ, ਇਹ ਹੈਗਾ ਸੀਕਰੇਟ, ਤੇ ਤੇਰੀ ਸਹੇਲੀ ਨੂੰ ਮੈਂ ਵੀ ਪਸੰਦ ਆ, ਇਹ ਹੈਗਾ ਟੌਪ ਸੀਕਰੇਟ।
ਕੁੜੀ ਕਹਿੰਦੀ, ਕਿਵੇਂ ਨਿਭਾਏਗਾ ਸਾਥ, ਤੂੰ ਤਾਂ ਮੈਨੂੰ ਵੀ ਛੱਡ ਦੇਂਗਾ। ਨਵੰਬਰ ਦਸੰਬਰ ਦੇ ਵਿੱਚ ਢਹਿ ਜਾਣਿਆ, ਤੂੰ ਤਾਂ ਨਹਾਉਣਾ ਛੱਡ ਦਿੰਦਾ। ਮਾਸਟਰ ਕਹਿੰਦਾ ਵੀ ਬੱਚਿਓ ਦੱਸੋ ਕਾਲ ਕਿੰਨੇ ਪ੍ਰਕਾਰ ਦੇ ਹੁੰਦੇ ਨੇ? ਪੱਪੂ ਕਹਿੰਦਾ ਜੀ ਤਿੰਨ ਪ੍ਰਕਾਰ ਦੇ। ਮਾਸਟਰ ਕਹਿੰਦਾ ਸ਼ਾਬਾਸ਼। ਕਹਿੰਦਾ ਕਿਹੜੇ ਕਿਹੜੇ ਹੁੰਦੇ ਨੇ? ਕਹਿੰਦਾ ਜੀ receive call, dial call, miss call. Kallu ਕਹਿੰਦਾ ਓਏ ਅੱਜ ਟੀਵੀ ਦੇ ਉੱਤੇ ਕਹਿੰਦਾ ਕਹਿੰਦਾ ਤੀਹ ਫੁੱਟ ਦਾ ਸੱਪ ਦਿਖਾਉਣਗੇ। ਬੱਲੂ ਕਹਿੰਦਾ ਯਾਰ ਫਿਰ ਮੈਂ ਤਾਂ ਦੇਖ ਨਹੀਂ ਸਕਣਾ। ਕਿਉਂ? ਕਹਿੰਦਾ ਕਹਿੰਦਾ ਮੇਰਾ ਤਾਂ ਟੀਵੀ ਫਿਰ ਇੱਕੀ ਇੰਚ ਦਾ ਹੀ ਆ ਨਾ। ਜਮਰਾਜ ਕਹਿੰਦਾ ਚੱਲ ਬਈ ਮੈਂ ਤੈਨੂੰ ਲੈਣ ਆਇਆ। ਬੰਦਾ ਕਹਿੰਦਾ ਜੀ ਮੈਂ ਤਾਂ ਤੰਦਰੁਸਤ ਹਾਂ ਬਿਲਕੁਲ। ਜਮਰਾਜ ਕਹਿੰਦਾ ਤੂੰ ਆਪਣਾ ਫੋਨ ਭਾਈ ਘਰੇ ਛੱਡਿਆ ਆ ਬਿਨਾਂ ਲੋਕ ਲਾਏ, ਤੇ ਉਹ ਫੋਨ ਹੁਣ ਤੇਰੀ ਘਰ ਵਾਲੀ ਦੇ ਹੱਥ ਦੇ ਵਿੱਚ ਹੈ। ਬੰਦਾ ਕਹਿੰਦਾ ਚਲੋ ਫਿਰ ਤਾਂ, ਕਹਿੰਦਾ ਫਿਰ ਤਾਂ ਕੀ ਫਾਇਦਾ ਰਹਿਣ ਦਾ। ਤੁਹਾਡੀ ਘਰ ਵਾਲੀ ਕਿੰਨਾ ਤੇਜ਼ ਭੱਜ ਸਕਦੀ ਹੈ ਇਹ ਪਤਾ ਕਰਨ ਲਈ ਜ਼ੋਰ ਦੀ ਆਵਾਜ਼ ਮਾਰੋ ਉਹਨੂੰ, ਦੁੱਧ ਉੱਬਲ ਗਿਆ। ਤੇ ਤੁਹਾਡਾ ਘਰ ਵਾਲਾ ਕਿੰਨਾ ਤੇਜ਼ ਭੱਜ ਸਕਦਾ ਉਹਨੂੰ ਜ਼ੋਰ ਦੀ ਆਵਾਜ਼ ਮਾਰੋ, ਫੋਨ ਵੱਜੀ ਜਾਂਦਾ ਤੁਹਾਡਾ, ਮੈਂ ਚੱਕ ਲਾਂ। ਜਰਾ ਸਹੁਰੇ ਵਾਲਿਆਂ ਤੋਂ ਚੰਗੇ ਤਾਂ ਡ੍ਰੀਮ ਇਲੈਵਨ ਵਾਲੇ ਨੇ, ਪਹਿਲਾਂ ਦੱਸ ਤਾਂ ਦਿੰਦੇ ਆ ਵੀ ਇਹ ਜੋਖਮ ਭਰੀ ਐਪ ਹੈ, ਦੇਖ ਕੇ ਖੇਲਿਓ। ਕੰਪਿਊਟਰ ਇੰਜੀਨੀਅਰ ਕੁੜੀ ਨੂੰ ਕਿਸੇ ਮੁੰਡੇ ਨੇ ਛੇੜਤਾ, ਹੁਣ ਉਹਨੂੰ ਉਹਦੇ ਤੇ ਉਹ ਗੁੱਸਾ ਕਿਵੇਂ ਕੱਢ ਰਹੀ ਆ ਆਪਦੇ ਹਿਸਾਬ ਦੇ ਵਿੱਚ। ਕਹਿੰਦੀ ਢਹਿ ਜਾਣਿਆ ਪੈਨ ਡਰਾਈਵ ਦੇ ਢੱਕਣਾ ਬਹਿਰਸਾ ਐਕਸਲ ਦੀ ਇੱਕ ਕਰਪਟ ਫਾਈਲੇ, ਜੇ ਇੱਕ ਕਲਿੱਕ ਮਾਰਿਆ ਨਾ ਸਾਰਾ ਫਾਰਮੈਟ ਕਰ ਦੂੰ ਢਹਿ ਜਾਣੇ ਨੂੰ। ਦੇਖੋ ਵੀ ਮਹਿੰਗੀਆਂ ਚੀਜ਼ਾਂ ਖਰੀਦਣ ਜਾਂ ਲੈਣ ਨਾਲ ਕੋਈ ਫਰਕ ਨਹੀਂ ਪੈਂਦਾ। ਕੱਲ ਕਿਸੇ ਬੰਦੇ ਨੇ ਪੰਜ ਰੁਪਈਆਂ ਦੀ ਮੂਲੀ ਖਾ ਕੇ ਨਾ ਪੰਜ ਸੌ ਵਾਲਾ ਪਰਫਿਊਮ ਫੇਲ ਕਰਤਾ। ਡਾਕਟਰ ਕਹਿੰਦਾ ਓਏ ਤੈਨੂੰ ਇੰਜੈਕਸ਼ਨ ਲਿਖਿਆ ਸੀ, ਕਹਿੰਦਾ ਖਰੀਦਿਆ ਕਿਉਂ ਨਹੀਂ? ਮਰੀਜ਼ ਕਹਿੰਦਾ ਜੀ ਸ਼ਨੀਵਾਰ ਨੂੰ ਨਹੀਂ ਮੈਂ ਖਰੀਦਦਾ ਇੰਜੈਕਸ਼ਨ, ਸ਼ਨੀ ਦੇਵ ਨਾਰਾਜ਼ ਹੋ ਜਾਣਗੇ। ਡਾਕਟਰ ਬੋਲਦਾ ਖਰੀਦ ਲੈ, ਕਹਿੰਦਾ ਖਰੀਦ ਲੈ, ਨਹੀਂ ਜਮਰਾਜ ਨਾਰਾਜ਼ ਹੋ ਜੂ। ਇੱਕ ਗਲੀ ਚੋਂ ਇੱਕ ਮੰਗਤਾ ਜਾ ਰਿਹਾ ਸੀ, ਵੱਡਾ ਗੇਟ ਖੁੱਲਾ ਦੇਖ ਕੇ ਉਹ ਘਰੇ ਜਾ ਵੜਿਆ। ਸਾਹਮਣੇ ਇੱਕ ਬੇਬੇ ਬੈਠੀ ਸੀ, ਕਹਿੰਦਾ ਬੇਬੇ ਕੁਛ ਖਾਣ ਨੂੰ ਦੇ ਦੇ। ਬੇਬੇ ਕਹਿੰਦੀ ਅਜੇ ਰੋਟੀ ਬਣੀ ਨਹੀਂ, ਕਹਿੰਦੀ ਠਹਿਰ ਕੇ। ਮੰਗਦਾ ਕਹਿੰਦਾ ਚੱਲ ਫਿਰ ਐਂ ਕਰ ਮੇਰਾ ਨੰਬਰ ਲੈ ਲੈ, ਕਹਿੰਦਾ ਜੋ ਬਣ ਗਈ ਨਾ ਮੈਨੂੰ ਮਿਸ ਕਾਲ ਮਾਰ। ਬੇਬੇ ਆ ਸੁਣ ਕੇ ਹੈਰਾਨ ਹੋ ਗਈ, ਬੇਬੇ ਕਿਹੜਾ ਘੱਟ ਸੀ। ਕਹਿੰਦੀ ਐਂ ਕਰ WhatsApp ਤੇ ਹੀ ਪਾ ਦੂੰ, ਡਾਊਨਲੋਡ ਕਰਕੇ ਖਾ ਲਈ ਢਹਿ ਜਾਣਿਆ। ਮਾਸਟਰ ਕਹਿੰਦਾ ਦੇਖੋ ਵੀ ਤੁਸੀਂ ਆਪਣੇ ਦੋਸਤ ਨੂੰ ਦਿੱਤਾ ਪੰਜ ਸੌ ਰੁਪਈਆ, ਪਰ ਉਹਨੂੰ ਲੋੜ ਸੀ ਸਿਰਫ ਦੋ ਸੌ ਦੀ, ਹੁਣ ਉਹ ਤੁਹਾਨੂੰ ਵਾਪਸ ਕਿੰਨੇ ਮੋੜੂਗਾ? ਮੁੰਡਾ ਕਹਿੰਦਾ ਜੀ ਕੁਛ ਵੀ ਨਹੀਂ। ਮਾਸਟਰ ਕਹਿੰਦਾ ਕਿਉਂ ਓਏ ਤੂੰ ਗਣਿਤ ਨਹੀਂ ਜਾਣਦਾ, ਮੈਥ ਨਹੀਂ ਜਾਣਦਾ? ਕਹਿੰਦਾ ਜੀ ਗਣਿਤ ਤਾਂ ਮੈਂ ਜਾਣਦਾ, ਤੁਸੀਂ ਮੇਰੇ ਕਮੀਨੇ ਦੋਸਤਾਂ ਨੂੰ ਨਹੀਂ ਨਾ ਜਾਣਦੇ। ਕੁੱਦਾ ਨੱਚ ਰਿਹਾ ਸੀ ਜ਼ੋਰ ਦੀ। ਮੰਗੂ ਕਹਿੰਦਾ ਉਹ ਨੱਚ ਕਿਉਂ ਰਿਹਾ? ਕਹਿੰਦਾ ਸਰਕਾਰ ਨੇ ਕਿਹਾ ਜਿੰਨਾ ਕੋਲ ਇੱਕ ਕਿੱਲੋ ਤੋਂ ਵੱਧ ਸੋਨਾ ਉਹਨਾਂ ਦਾ ਸੋਨਾ ਜ਼ਬਤ ਕਰ ਲੈਣਾ। ਮੰਗੂ ਕਹਿੰਦਾ ਫਿਰ ਨੱਚ ਕਿਉਂ ਰਿਹਾ ਕਮਲਿਆ, ਤੇਰਾ ਸੋਨਾ ਜ਼ਬਤ ਕਰ ਲੈਣਗੇ। ਕਹਿੰਦਾ ਮੇਰੀ ਘਰ ਵਾਲੀ ਦਾ ਨਾਮ ਸੋਨਾ ਹੈ, ਉਹਦਾ ਭਾਰ ਪਚਾਸੀ ਕਿੱਲੋ ਹੈ।
ਪਾਰਲਰ ਦਾ ਕਮਾਲ। ਇੱਕ ਬੰਦਾ ਪਾਰਲਰ ਦੇ ਵੇਟਿੰਗ ਰੂਮ ਦੇ ਵਿੱਚ ਬਹਿ ਕੇ ਅਖਬਾਰ ਪੜ੍ਹ ਰਿਹਾ ਸੀ। ਉਧਰੋਂ ਇੱਕ ਬੀਬੀ ਆਈ, ਉਹਨੇ ਉਹਦੇ ਮੋਢੇ ਤੇ ਹੱਥ ਧਰਿਆ, ਕਹਿੰਦੀ ਆ ਚੱਲੀਏ। ਬੰਦਾ ਕਹਿੰਦਾ ਜੀ ਮੈਂ ਤਾਂ ਵਿਆਹਿਆ ਹੋਇਆ। ਬੰਦਾ ਪਾਣੀ ਪਾਣੀ ਹੋ ਗਿਆ, ਕਹਿੰਦਾ ਜੀ ਮੈਂ ਤਾਂ ਵਿਆਹਿਆ ਹੋਇਆ, ਮੈਂ ਤਾਂ ਇੱਥੇ ਵੀ ਆਪਦੀ ਘਰ ਵਾਲੀ ਨਾਲ ਆਇਆ। ਬੀਬੀ ਬੋਲਦੀ, ਕਹਿੰਦੀ ਢਹਿ ਜਾਣਾ, ਮੈਂ ਤੇਰੀ ਘਰ ਵਾਲੀ ਆ। ਬਈ ਆ ਸ਼ਾਇਰੀ ਸੁਣਿਓ, ਦੇਖਿਓ, ਸੁਣਿਓ ਹੈ। ਖਿੜਕੀ ਤੋਂ ਦੇਖਿਆ ਤਾਂ ਰਾਸਤੇ ਤੇ ਕੋਈ ਨਹੀਂ ਸੀ, ਖਿੜਕੀ ਤੋਂ ਦੇਖਿਆ ਤਾਂ ਰਾਸਤੇ ਤੇ ਕੋਈ ਨਹੀਂ ਸੀ, ਜਦ ਰਾਸਤੇ ਤੇ ਜਾ ਕੇ ਦੇਖਿਆ ਫਿਰ ਖਿੜਕੀ ਤੇ ਕੋਈ ਨਹੀਂ ਸੀ। ਯਾਰ ਮੈਨੂੰ ਇੱਕ ਗੱਲ ਨਹੀਂ ਸਮਝ ਚ ਆਈ, ਜਦੋਂ ਪਾਪਾ ਮੈਨੂੰ ਕੁੱਟਦਾ ਹੈ ਉਦੋਂ ਮੰਮੀ ਬੋਲਦੀ ਹੈ, ਰਹਿਣ ਦੇ ਕੁੱਟਣਾ ਮੁੰਡੇ ਨੂੰ, ਹੁਣ ਵੱਡਾ ਹੋ ਗਿਆ। ਤੇ ਜਦੋਂ ਮੰਮੀ ਮੈਨੂੰ ਕੁੱਟਦੀ ਹੈ ਉਦੋਂ ਕਹਿੰਦੀ ਹੈ, ਢਹਿ ਜਾਣਿਆ ਤੂੰ ਵੱਡਾ ਕਦੋਂ ਹੋਏਗਾ। ਧੰਨਵਾਦ ਜੀ। ਜੇ ਵੀਡੀਓ ਚੰਗੀ ਲੱਗੀ ਤਾਂ ਲਾਈਕ, ਸ਼ੇਅਰ ਤੇ ਕਮੈਂਟ ਜ਼ਰੂਰ ਕਰਿਓ, ਚੈਨਲ ਨੂੰ ਸਬਸਕ੍ਰਾਈਬ ਕਰ ਲਿਓ ਤੇ ਬਾਕੀ ਹੋਰ ਵੀਡੀਓ ਦੇਖਣ ਲਈ ਤੁਸੀਂ ਆਪਣੇ ਚੈਨਲ ਤੇ ਜਾ ਕੇ ਦੇਖ ਸਕਦੇ ਹੋ ਸਾਰੇ ਭਾਗ। ਧੰਨਵਾਦ।